16 ਟਰੱਕਾਂ ਦੀ ਭੰਨਤੋੜ ਕੀਤੀ ਜਾਂਦੀ ਹੈ ਭਦੌੜ ਦੇ ਵਿੱਚ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਾਥੀ ਰਹੇ ਗੁਰਦੀਪ ਸਿੰਘ ਬਾਠ ਦੇ ਵੱਲੋਂ ਕਈ ਵੱਡੇ ਤੱਥ ਆ ਜਿਹੜੇ ਇਸ ਮਾਮਲੇ ਦੇ ਵਿੱਚ ਲਿਆਂਦੇ ਜਾ ਰਹੇ ਨੇ।
ਤੁਸੀਂ ਆਹ ਦੇਖੋ, 98552 090, ਇਹ ਨੰਬਰ ਰਜਿਸਟਰਡ ਕਿਹਦੇ ਨਾਮ ਤੇ ਆ? MLA Labh Singh Ugoke ਦੇ ਨਾਮ ਤੇ। ਇਸ ਨੰਬਰ ਤੋਂ ਦੁਪਹਿਰ ਦੇ ਟਾਈਮ ਕਾਲ ਆਈ ਉਹਨਾਂ ਨੂੰ, ਕਹਿੰਦੇ ਤੁਹਾਨੂੰ ਕੰਮ ਨਹੀਂ ਕਰਨ ਦਿੱਤਾ ਜਾਊਗਾ ਭਦੌੜ, ਜੇ ਤੁਸੀਂ ਆਓਗੇ ਤਾਂ ਤੁਹਾਡੇ ਨਾਲ ਉਹ ਹੋਊਗਾ ਜਿਹੜਾ ਕਿਸੇ ਨਾਲ ਨਹੀਂ ਹੋਇਆ। ਮਤਲਬ ਸ਼ਰੇਆਮ ਧਮਕੀਆਂ। ਆਨਰੇਬਲ ਹਾਈ ਕੋਰਟ 'ਚ, ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਉਹਨਾਂ ਨੇ ਰਿਟ ਪਟੀਸ਼ਨ ਪਾਈ, ਜਿਹਦੇ ਵਿੱਚ ਉਹਨਾਂ ਨੇ ਬਕਾਇਦਾ Labh Singh Ugoke MLA Bhadaur, Amandeep Singh assistant MLA, ਇਹਨਾਂ ਦਾ ਵੀ ਨਾਮ ਪਾਇਆ, ਗੁਰਪ੍ਰੀਤ ਸਿੰਘ ਦਾ ਵੀ ਨਾਮ ਪਾਇਆ, ਕੋਈ ਟ੍ਰੈਜਰਰ ਨੇ। ਉਹ ਰਿਟ ਪਟੀਸ਼ਨ 'ਚ ਉਹਨਾਂ ਨੇ ਇਹਨਾਂ ਦੇ ਨਾਮ ਪਾਏ ਵੀ ਸਾਨੂੰ ਇਹਨਾਂ ਤੋਂ ਖਤਰਾ। ਕਹਿੰਦੇ ਹਾਈ ਕੋਰਟ ਨੇ ਸਾਨੂੰ ਡਾਇਰੈਕਸ਼ਨਾਂ ਕੀਤੀਆਂ, ਇਹ ਸਪੈਸ਼ਲ ਭਰਨਗੇ, ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਆ ਜਿਹੜੀ ਦਿੱਤੀ ਜਾਵੇ। ਪੁਲਿਸ ਪ੍ਰੋਟੈਕਸ਼ਨ ਇਹਨਾਂ ਨੂੰ ਕੋਈ ਨਹੀਂ ਦਿੱਤੀ ਗਈ ਤੇ ਕੱਲ੍ਹ ਇਹ ਹਾਦਸਾ ਹੋਇਆ। ਮਤਲਬ ਕਿ ਉਸ ਠੇਕੇ 'ਚ ਹਿੱਸਾ ਮੰਗਦੇ ਸੀ, ਇਸ ਲਈ ਉਹਨਾਂ ਤੇ ਹਮਲਾ।
ਕੌਣ ਮੰਗਦਾ ਸੀ? MLA?
ਫੋਨ ਜਿਨ੍ਹਾਂ ਦੇ ਨੰਬਰਾਂ ਤੋਂ ਫੋਨ ਗਿਆ ਵੀ ਭਾਈ ਸਾਨੂੰ ਹਿੱਸਾ ਦਿੱਤਾ ਜਾਵੇ, ਨਹੀਂ ਅਦਰਵਾਈਜ਼ ਤੁਹਾਨੂੰ ਜਿਹੜਾ ਮਤਲਬ ਕਿ ਇੱਥੇ ਕੰਮ ਨਹੀਂ ਕਰਨ ਦਿੱਤਾ ਜਾਊਗਾ। ਸਾਰੇ ਟਰੱਕ ਆਪਰੇਟਰ ਦੁਖੀ ਹੋਏ ਪਏ ਆ ਤੇ ਇਹੋ ਜਿਹੇ MLA ਦਾ ਕੀ ਕਰਾਉਣਾ ਲੋਕਾਂ ਨੇ, ਕੀ ਕੀ ਗੁਨਾਹ ਕਰ ਲਿਆ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਯਾਰ। ਇਹ ਹਿੱਤਾਂ ਦੀ ਰਾਖੀ ਤਾਂ ਇਹਨਾਂ ਨੇ ਕੀ ਕਰਨੀ ਸੀ ਯਾਰ, ਇਹ ਤਾਂ ਹਿੱਤਾਂ ਦੇ ਡਾਕੇ ਮਾਰਨ ਲੱਗੇ। ਜੇ ਆਹ ਰਾਜੀ ਠੇਕੇਦਾਰ ਵਾਲੀ ਗੱਲ ਆ, ਇਹ ਵੀ ਆਮ ਆਦਮੀ ਪਾਰਟੀ 'ਚ ਹੀ ਨੇ, ਇਹ ਕਿਹੜਾ ਕੋਈ ਦੂਜੀ ਪਾਰਟੀ ਦੇ ਨੇ। ਇਹੀ ਭਦੌੜ ਵਾਲੇ MLA trolley ਦੇ ਮਸਲੇ ਤੇ ਬੋਲੇ, ਇਹ ਕੋਈ ਮੁੱਦਾ ਨਹੀਂ, ਕਹਿੰਦੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ।
ਹੂੰ
ਕਹਿੰਦੇ ਜੇ ਇਹਨਾਂ ਦੀ ਜਾਂਚ ਕਰਨ ਲੱਗੇ ਤਾਂ ਫਿਰ ਤਾਂ ਸਰਕਾਰ ਇਹਨਾਂ ਜੋਗੀ ਰਹੀ। 3-4 ਲੱਖ, 4-4 ਲੱਖ ਤੋਂ ਲੋਹਾ ਬਹੁਤ ਜ਼ਿਆਦਾ ਮਹਿੰਗਾ, 4-4 ਲੱਖ ਤੋਂ ਘੱਟ ਟਰਾਲੀ ਬਣਦੀ ਨਹੀਂ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੋਣਾ।
ਹੂੰ
ਮਤਲਬ ਕਿ ਇਹ ਹਾਸੋਹੀਣੇ ਬਿਆਨ ਆ ਜਿਹੜੇ ਇਹ ਵਿਧਾਨ ਸਭਾ ਦੇ ਮੂਹਰੇ ਖੜ ਕੇ ਦੇ ਰਹੇ ਆ।
ਹੂੰ
ਇੱਕ ਬਰਨਾਲਾ, ਇੱਕ ਆ ਭਦੌੜ ਕੱਲ੍ਹ ਵਾਲਾ, ਹਨਾ, ਦੋ ਹਲਕੇ ਤਾਂ ਆਪਣੇ ਸਾਹਮਣੇ ਨਾ।
ਹੂੰ ਹੂੰ
ਆਹ ਹਲਕਿਆਂ ਦੇ ਵਿੱਚ ਤਾਂ ਮਤਲਬ ਕਿ ਡਲਾ ਤੋਂ ਡਲਾ ਲੋਕ ਦਿਖਾਉਣਗੇ, ਇਹਨਾਂ ਦੇ ਡਲੇ ਪੈਣਗੇ। ਹੁਣ ਹਜੇ ਵੀ ਵੋਟਾਂ ਭਾਲਦੇ ਆ, ਮੈਂ ਸਮਝਦਾ ਬਰਨਾਲੇ ਤੇ ਭਦੌੜ 'ਚ ਨਹੀਂ ਇਹਨਾਂ ਨੂੰ ਵੋਟਾਂ ਪੈਂਦੀਆਂ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਉੱਤੇ ਲਗਾਤਾਰ ਇਲਜ਼ਾਮ ਲੱਗ ਰਹੇ ਨੇ, ਭਾਵੇਂ ਸੰਗਰੂਰ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਹੋਣ ਜਾਂ ਫਿਰ ਗੁਰਲਾਲ ਸਿੰਘ ਘਨੌਰ ਦੇ ਉੱਤੇ ਜਿਵੇਂ ਇਲਜ਼ਾਮ ਲੱਗੇ, ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਭਦੌੜ ਦੇ ਵਿੱਚੋਂ ਲਾਭ ਸਿੰਘ ਉਗੋਕੇ ਜੋ ਵਿਧਾਇਕ ਨੇ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ। 16 ਟਰੱਕਾਂ ਦੀ ਭੰਨਤੋੜ ਕੀਤੀ ਜਾਂਦੀ ਹੈ ਭਦੌੜ ਦੇ ਵਿੱਚ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਾਥੀ ਰਹੇ ਗੁਰਦੀਪ ਸਿੰਘ ਬਾਠ ਦੇ ਵੱਲੋਂ ਕਈ ਵੱਡੇ ਤੱਥ ਆ ਜਿਹੜੇ ਇਸ ਮਾਮਲੇ ਦੇ ਵਿੱਚ ਲਿਆਂਦੇ ਜਾ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੁਰਦੀਪ ਸਿੰਘ ਬਾਠ ਜੀ, ਕਿਵੇਂ ਦੇਖਦੇ ਹੋ ਸਾਰਾ ਮਸਲਾ? ਭਦੌੜ ਦੇ ਵਿੱਚ ਵਿਧਾਇਕ ਦੇ ਉੱਤੇ ਇਲਜ਼ਾਮ ਲੱਗੇ ਨੇ ਧਮਕੀਆਂ ਦੇਣ ਦੇ, ਕੁੱਟਮਾਰ ਦੇ, ਨਾਲੇ ਗੱਡੀਆਂ ਭੰਨਣ ਦੇ, ਕੀ ਇਹ ਮਾਮਲਾ ਸਾਰਾ ਇਹ?
ਦੇਖੋ ਜੀ, ਕੱਲ੍ਹ ਵੀਡੀਓ ਬੜੀਆਂ ਨਸ਼ਰ ਹੋ ਰਹੀਆਂ ਨੇ ਵੀ ਉਹਨਾਂ ਲਗਭਗ 16 ਟਰੱਕ ਆਪਰੇਟਰਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਉਹਨਾਂ ਨੂੰ ਮਤਲਬ ਕਿ ਉਹਨਾਂ 'ਤੇ ਲਾਸ਼ਾਂ ਵੀ ਪਈਆਂ ਵੀਆਂ ਨੇ, ਉਹ ਵੀਡੀਓ 'ਚ ਦਿਖਾ ਰਹੇ ਨੇ।
ਹੂੰ
ਸੋ ਇਹ ਦੇਖੋ, ਮੈਂ ਸਮਝਦਾ ਬੇਹੱਦ ਮੰਦਭਾਗਾ, ਪਰ ਇਹਦੇ ਜਿਹੜੇ ਤੱਥ ਨੇ ਉਹ ਇਹ ਨੇ ਵੀ ਮੈਂ ਬੜਾ ਹੈਰਾਨ ਆ, ਕਿਉਂਕਿ ਜਿਹੜੇ ਉਹ ਕੰਟਰੈਕਟਰ ਨੇ, ਰਾਜੀ ਠੇਕੇਦਾਰ ਉਹਨਾਂ ਨੂੰ ਕਿਹਾ ਜਾਂਦਾ, ਉਹਨਾਂ ਦੇ ਭਰਾ ਨੇ, ਉਹ ਵੀ ਮਤਲਬ ਕਿ ਆਮ ਆਦਮੀ ਪਾਰਟੀ ਦੇ ਦੋਨੇ ਇਹ ਆਗੂ ਨੇ, ਇਹ ਧਨੌਲੇ ਦੇ ਰਹਿਣ ਵਾਲੇ ਨੇ। ਸੋ ਉਹਨਾਂ ਨਾਲ ਮੇਰੀ ਅੱਜ ਸਵੇਰੇ ਇਸ ਵਿਸ਼ੇ ਤੇ ਬੜੀ ਖੁੱਲ੍ਹ ਕੇ ਡਿਟੇਲ 'ਚ ਗੱਲ ਹੋਈ, ਤਾਂ ਉਹਨਾਂ ਦੇ ਦੱਸਣ ਮੁਤਾਬਕ ਜਿਹੜੀ ਗੱਲ ਬੜੀ ਸ਼ੌਕਿੰਗ ਗੱਲ ਜਿਹੜੀ ਇਹ ਸਾਹਮਣੇ ਆਈ, ਉਹਨਾਂ ਨੇ ਬਕਾਇਦਾ ਮੈਨੂੰ WhatsApp ਤੇ ਕਾਲ ਡਿਟੇਲ ਭੇਜੀ, ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ। ਮਤਲਬ ਕਿ ਤੁਸੀਂ ਆਹ ਦੇਖੋ, ਇਹ ਨੰਬਰ ਆ ਜੀ 98552090। ਇਹ ਨੰਬਰ ਰਜਿਸਟਰਡ ਕਿਹਦੇ ਨਾਮ ਤੇ ਆ? MLA Labh Singh Ugoke ਦੇ ਨਾਮ ਤੇ ਰਜਿਸਟਰਡ ਆ। ਇਸ ਨੰਬਰ ਤੋਂ ਮਤਲਬ ਕਿ 9/1/81/2025 ਨੂੰ ਆ, 8/1/2025, ਪਿਛਲੇ ਮਤਲਬ ਕਿ 2 ਮਹੀਨੇ ਹੋਇਆ ਜਨਵਰੀ 'ਚ 12:05 PM ਕਹਿ ਦਿੰਦੇ ਆ ਆਪਾਂ ਵੀ ਦੁਪਹਿਰ ਦੇ ਟਾਈਮ ਕਾਲ ਆਈ।
ਇਸੇ ਸਾਲ ਜਨਵਰੀ 'ਚ, ਦੁਪਹਿਰੇ।
ਮੈਂ ਇਹਦੀ ਰਿਕਾਰਡਿੰਗ ਵੀ ਉਹਨਾਂ ਕੋਲੇ ਆ, ਮਤਲਬ ਕਿ ਕਾਲ ਆਈ ਤੇ ਕਾਲਿੰਗ ਤੇ ਉਹਨਾਂ ਨੂੰ ਗੱਲ ਕੋਈ ਉਹਨਾਂ ਦਾ PA ਆ ਜਿਹੜਾ ਕਰ ਰਿਹਾ ਸੀ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ।
ਗੱਲ ਕੌਣ ਕਰ ਰਿਹਾ? ਹੂੰ
ਕੋਈ ਇਹਨਾਂ ਦੇ MLA ਸਾਹਿਬ ਦਾ ਕੋਈ PA ਉਹਨਾਂ ਨਾਲ ਗੱਲ ਕਰ ਰਿਹਾ ਸੀ, ਜਿਹੜੀ ਉਹਨਾਂ ਨੇ ਦੱਸਿਆ ਮੈਨੂੰ। ਉਹ ਕਹਿੰਦੇ ਉਹਨਾਂ ਦੇ ਫਾਦਰ ਸਾਹਿਬ ਨੇ ਫੋਨ ਚੱਕਿਆ, ਰਾਜੀ ਠੇਕੇਦਾਰ ਜੀ ਨੇ।
ਹੂੰ
ਉਹਨਾਂ ਨੂੰ ਕਹਿੰਦੇ ਤੁਹਾਨੂੰ ਕੰਮ ਨਹੀਂ ਕਰਨ ਦਿੱਤਾ ਜਾਊਗਾ ਭਦੌੜ, ਜੇ ਤੁਸੀਂ ਆਓਗੇ ਤਾਂ ਤੁਹਾਡੇ ਨਾਲ ਉਹ ਹੋਊਗਾ ਜਿਹੜਾ ਕਿਸੇ ਨਾਲ ਨਹੀਂ ਹੋਇਆ, ਮਤਲਬ ਸ਼ਰੇਆਮ ਧਮਕੀਆਂ। ਉਸ ਤੋਂ ਬਾਅਦ ਜਦੋਂ ਇਹ ਧਮਕੀਆਂ ਦਿੱਤੀਆਂ, ਦੇਖੋ ਆਮ ਇਨਸਾਨ ਆ, ਬੰਦਾ ਡਰ ਜਾਂਦਾ, ਤੇ ਉਹਨਾਂ ਨੇ ਰਿਟ ਪਟੀਸ਼ਨ ਪਾਈ ਮਤਲਬ ਕਿ ਹਾਈ ਕੋਰਟ 'ਚ, ਆਨਰੇਬਲ ਹਾਈ ਕੋਰਟ 'ਚ, Punjab and Haryana high court 'ਚ ਉਹਨਾਂ ਨੇ ਰਿਟ ਪਟੀਸ਼ਨ ਪਾਈ, ਜਿਹਦੇ ਵਿੱਚ ਉਹਨਾਂ ਨੇ ਬਕਾਇਦਾ Labh Singh Ugoke MLA Bhadaur, son of not known, district Barnala, ਕੋਈ ਜਗਦੀਪ ਸਿੰਘ ਆ son of Amar Singh, president truck union Bhadaur, Amandeep Singh assistant MLA, ਇਹਨਾਂ ਦਾ ਵੀ ਨਾਮ ਪਾਇਆ, ਗੁਰਪ੍ਰੀਤ ਸਿੰਘ ਦਾ ਵੀ ਨਾਮ ਪਾਇਆ, ਕੋਈ ਟ੍ਰੈਜਰਰ ਨੇ।
ਹੂੰ ਹੂੰ
ਮੈਂ ਚਾਰ ਬੰਦਿਆਂ ਦੇ ਨਾਮ ਪਾਏ ਜਿਹੜੇ ਮਤਲਬ ਕਿ ਬਾਕੀ ਉਹਦੇ ਵਿੱਚ ਮਤਲਬ ਕਿ DC ਸਾਹਿਬ ਨੂੰ ਵੀ ਕੀਤਾ, ਉਹਨਾਂ ਨੂੰ ਵੀ ਬੇਨਤੀ ਕੀਤੀ ਆ ਉਹਨਾਂ ਨੇ, ਹੈ ਨਾ।
ਹੂੰ
ਉਹ ਰਿਟ ਪਟੀਸ਼ਨ 'ਚ ਉਹਨਾਂ ਨੇ ਇਹਨਾਂ ਦੇ ਨਾਮ ਪਾਏ ਵੀ ਸਾਨੂੰ ਇਹਨਾਂ ਤੋਂ ਖਤਰਾ, ਵੀ ਇਹਨਾਂ ਵੱਲੋਂ ਕਾਲ ਆਈ ਆ, ਬਕਾਇਦਾ ਨਾਮ ਨੇ।
ਹੂੰ ਹੂੰ
ਤੇ ਉਹ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਹਾਈ ਕੋਰਟ ਨੇ ਸਾਨੂੰ ਡਾਇਰੈਕਸ਼ਨਾਂ ਕੀਤੀਆਂ DC ਸਾਹਿਬ ਨੂੰ ਬਰਨਾਲਾ ਨੂੰ ਵੀ ਜਦੋਂ ਵੀ ਇਹ ਸਪੈਸ਼ਲ ਲੱਗੂਗੀ, ਇਹ ਸਪੈਸ਼ਲ ਭਰਨਗੇ, ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਆ ਜਿਹੜੀ ਦਿੱਤੀ ਜਾਵੇ, ਤਾਂ ਜੋ ਇਹਨਾਂ ਨੂੰ ਜਿਹੜਾ ਜਿਹੜਾ ਇਹਨਾਂ ਨੇ ਕਿਹਾ ਵੀ ਖਤਰਾ, ਮਤਲਬ ਕਿ ਪੁਲਿਸ ਪ੍ਰੋਟੈਕਸ਼ਨ ਇਹਨਾਂ ਨੂੰ ਕੋਈ ਨਹੀਂ ਦਿੱਤੀ ਗਈ ਤੇ ਕੱਲ੍ਹ ਇਹ ਹਾਦਸਾ ਹੋਇਆ। ਤੁਸੀਂ ਦੇਖੋ, ਮਤਲਬ ਇਸ ਤੋਂ ਵੱਧ ਕਾਨੂੰਨ ਨੂੰ ਛਿੱਕੇ ਟੰਗਣਾ, ਇਸ ਤੋਂ ਵੱਧ ਮਤਲਬ ਕਿ ਜਿਹੜਾ ਮਾਹੌਲ ਖਰਾਬ ਕਰਨਾ ਕਿਵੇਂ ਹੁੰਦਾ, ਮੈਨੂੰ ਇਹ ਬਰਨਾਲੇ ਦੇ ਲੋਕ, ਪੂਰੇ ਬਰਨਾਲੇ ਜ਼ਿਲ੍ਹੇ ਦੇ, ਭਦੌੜ ਦੇ ਲੋਕ, ਤਪੇ ਦੇ ਲੋਕ ਦੱਸਦੇ ਨੇ ਵੀ ਭਾਈ ਇਦੂ ਵੱਡਾ ਜਿਹੜਾ ਮਾੜਾ ਤੰਤਰ, ਮਾੜਾ ਰਾਜ ਕਿਵੇਂ ਆਊਗਾ? ਸੋ ਮੈਂ ਸਮਝਦਾ ਇਹ ਸ਼ੌਕਿੰਗ ਆ, ਇਹਦਾ ਨੋਟਿਸ ਆ ਜਿਹੜਾ ਮੁੱਖ ਮੰਤਰੀ ਪੰਜਾਬ ਨੂੰ ਲੈਣਾ ਚਾਹੀਦਾ ਤੇ ਇਹ ਤੇ ਫੌਰਨ ਕਾਰਵਾਈ, ਕਿਉਂਕਿ ਅਸੀਂ ਪਹਿਲਾਂ ਵੀ ਧਨੌਲੇ ਵਾਲੀ ਵੀ ਦੱਸੀ ਆ। ਧਨੌਲੇ ਵਾਲੀ ਅਸੀਂ ਮਤਲਬ ਕਿ ਪੰਜਾਬੀ 'ਚ ਕਹੀਏ ਵੀ ਇੰਨਾ ਅਸੀਂ ਉਹ ਮੁੱਦੇ ਨੂੰ ਚੱਕਿਆ, ਹਾਈਲਾਈਟ ਕੀਤਾ, ਲੋਕਾਂ ਨੂੰ ਦੱਸਿਆ, ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕੀਤੀ, ਪਰ ਹਜੇ ਤੱਕ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਮਤਲਬ ਕਿ ਬੜੀ ਇਹ ਚਿੰਤਾਜਨਕ ਜਿਹੜਾ ਵਿਸ਼ਾ, ਮੈਂ ਸਮਝਦਾ ਇਹ 'ਤੇ ਕਾਰਵਾਈ ਹੈ ਜਿਹੜੀ ਫੌਰਨ ਆ ਉਹ ਹੋਣੀ ਚਾਹੀਦੀ।
ਜਿਹੜੀ ਤੁਸੀਂ ਇਹ ਪਹਿਲਾਂ ਆਪਾਂ ਗੱਲ ਕਰ ਲਈਏ ਭਦੌੜ ਵਾਲੇ ਮਾਮਲੇ ਦੀ, MLA Labh Singh Ugoke ਦੇ ਉੱਤੇ ਉਹਨਾਂ ਦੇ ਫੋਨ ਨੰਬਰ ਜਿਵੇਂ ਤੁਸੀਂ ਦਿਖਾਇਆ ਕਿ ਉਹਨਾਂ ਦੇ ਫੋਨ ਤੋਂ ਕਾਲਾਂ ਗਈਆਂ ਨੇ, ਤਾਂ ਇਸ ਮਾਮਲੇ ਵਿੱਚ ਹਾਈ ਕੋਰਟ ਦੇ ਵੱਲੋਂ ਕੀ ਹੁਕਮ ਦਿੱਤੇ ਗਏ ਨੇ ਤੇ ਉਹ ਟਰੱਕ ਯੂਨੀਅਨ ਦਾ ਜਿਹੜਾ ਰੌਲਾ ਚੱਲ ਰਿਹਾ ਜਾਂ ਕਹਿ ਲਈਏ ਟਰੱਕਾਂ ਦੇ ਉੱਤੇ ਜਿਹੜੇ ਹਮਲਾ ਕੀਤਾ ਗਿਆ, ਉਹ ਮਾਮਲੇ ਦੇ ਵਿੱਚ ਹੁਣ ਕੀ ਕਾਰਵਾਈ ਹੋਈ ਹੈ?
ਦੇਖੋ ਜੀ, ਉਹ ਉਹਨਾਂ ਨੇ ਹਾਈ ਕੋਰਟ ਨੇ ਇਹੀ ਹੁਕਮ ਦਿੱਤੇ ਵੀ ਜਿਹੜਾ ਸੁਪਰੀਮ ਆਪਣੀ ਮਾਨਯੋਗ ਹਾਈ ਕੋਰਟ ਨੇ ਇਹੀ ਕਿਹਾ ਵੀ ਜਦੋਂ ਵੀ ਇਹ ਸਪੈਸ਼ਲ, ਕਿਉਂਕਿ ਸਪੈਸ਼ਲ ਭਰਨੀ ਹੁੰਦੀ ਹੈ, ਮੈਂ ਤੁਹਾਨੂੰ ਦੱਸਦਾ, ਸਪੈਸ਼ਲ ਦਾ ਨਾ ਇੱਕ ਕੰਟਰੈਕਟ ਹੁੰਦਾ ਹੁੰਦਾ, ਕੋਈ ਵੀ ਉਹਦੇ ਵਿੱਚ ਅਲੱਗ-ਅਲੱਗ ਜਿਹੜੇ ਕੰਟਰੈਕਟਰ ਨੇ ਉਹ ਅਪਲਾਈ ਕਰਦੇ ਆ, ਉਹ ਪ੍ਰਸ਼ਾਸਨ ਨੇ ਉਹ ਮਤਲਬ ਕਿ ਮੈਰਿਟ ਬੇਸ ਉਹ ਦਿੱਤਾ ਜਾਂਦਾ ਵੀ ਜਿਹਨੇ ਘੱਟ ਰੇਟ ਪਾਇਆ, ਸੋ ਉਹਨਾਂ ਨੂੰ ਉਹ ਠੇਕਾ ਮਿਲਿਆ। ਹੁਣ ਇਹ ਉਸ ਮਤਲਬ ਕਿ ਉਸ ਠੇਕੇ 'ਚ ਹਿੱਸਾ ਮੰਗਦੇ ਸੀ, ਇਸ ਲਈ ਉਹਨਾਂ ਤੇ ਹਮਲਾ।
ਕੌਣ ਮੰਗਦਾ ਸੀ? MLA?
ਫੋਨ ਜਿਨ੍ਹਾਂ ਦੇ ਨੰਬਰਾਂ ਤੋਂ ਫੋਨ ਗਿਆ ਜੀ, ਉਹ ਕਹਿੰਦੇ ਵੀ MLA ਮੰਗ ਰਿਹਾ ਸੀ, ਉਹ MLA ਦੇ ਬੰਦੇ ਨੇ ਫੋਨ ਕੀਤਾ ਵੀ ਭਾਈ ਸਾਨੂੰ ਹਿੱਸਾ ਦਿੱਤਾ ਜਾਵੇ, ਨਹੀਂ ਅਦਰਵਾਈਜ਼ ਤੁਹਾਨੂੰ ਜਿਹੜਾ ਮਤਲਬ ਕਿ ਇੱਥੇ ਕੰਮ ਨਹੀਂ ਕਰਨ ਦਿੱਤਾ ਜਾਊਗਾ। ਹੁਣ
ਇਹ ਇਲਜ਼ਾਮ ਲਾ ਰਹੇ ਹੋ ਤੁਸੀਂ ਜਾਂ ਇਹ ਹਕੀਕਤ?
ਇਹ ਹਕੀਕਤ ਆ ਜੀ, ਇਹਦਾ ਉਹਨਾਂ ਨੇ ਹਾਈ ਕੋਰਟ 'ਚ ਉਹਨਾਂ ਨੇ ਇਹ ਚੀਜ਼ਾਂ ਸਾਰੀਆਂ ਹਾਈ ਕੋਰਟ 'ਚ ਪੇਸ਼ ਕੀਤੀਆਂ ਹੋਈਆਂ ਨੇ, ਕਿਉਂਕਿ ਉਹਨਾਂ ਦੀ ਇੱਥੇ ਸੁਣਵਾਈ ਨਹੀਂ ਹੋਈ, ਉਹਨਾਂ ਨੇ ਹਾਈ ਕੋਰਟ 'ਚ ਇਹ ਮਤਲਬ ਕਿ ਰਿਟ ਪਟੀਸ਼ਨ ਦਾਖਲ ਕੀਤੀ ਜਿਸ 'ਚ ਉਹਨਾਂ ਨੇ ਸਾਰਾ ਕੁਝ ਲਿਖਿਆ ਹੋਇਆ। ਸੋ ਮਤਲਬ ਕਿ ਦੇਖੋ, ਸਭ ਤੋਂ ਵੱਡੀ ਗੱਲ ਇਹ ਆ, ਮੈਂ ਕਈ ਜਿਹੜੇ ਸਾਥੀ ਨੇ, ਮੈਂ ਕੱਲ੍ਹ ਵੀ ਸੋਸ਼ਲ ਮੀਡੀਆ ਤੇ ਵੀ ਦੇਖ ਰਿਹਾ ਸੀ, ਕਹਿੰਦੇ ਜੀ ਮਲੇਰਕੋਟਲੇ ਤੋਂ ਟਰੱਕ ਆਏ ਸੀ। ਮੈਂ ਇਹਨਾਂ ਨੂੰ ਇਹ ਵੀ ਪੁੱਛਿਆ ਵੀ ਤੁਸੀਂ ਫਿਰ ਮਲੇਰਕੋਟਲੇ ਤੋਂ ਕਿਉਂ ਟਰੱਕ ਮੰਗਾਏ?
ਬਰਨਾਲੇ ਚੋਂ ਜਾਂ ਭਦੌੜ ਚੋਂ ਨਹੀਂ ਮਿਲੇ ਇਹਨਾਂ ਨੂੰ ਟਰੱਕ?
ਹਾਂ, ਵੀ ਮਿਲੇ ਨਹੀਂ। ਉਹ ਕਹਿੰਦੇ ਜੀ, ਮੈਂ ਆ ਜਿਹੜੇ ਠੇਕੇਦਾਰ ਸਾਹਿਬ ਕਹਿੰਦੇ ਜੀ ਅਸੀਂ ਯੂਨੀਅਨ 'ਚ ਗੱਲ ਕੀਤੀ, ਕਹਿੰਦੇ ਜੀ ਉਹ ਕਹਿੰਦੇ ਜੀ MLA ਨਾਲ ਗੱਲ ਕਰੋ। ਕਹਿੰਦੇ ਅਸੀਂ ਯੂਨੀਅਨ 'ਚ ਗੱਲ ਕੀਤੀ, ਟਰੱਕ ਯੂਨੀਅਨ ਭਦੌੜ 'ਚ, ਉਹ ਕਹਿੰਦੇ ਜੀ MLA ਦਾ ਇਹ 'ਚ ਕੀ ਕੰਮ, ਵੀ MLA ਨੇ ਥੋੜੀ ਟਰੱਕ ਦੇਣੇ ਹੈ, ਟਰੱਕ ਤਾਂ ਯੂਨੀਅਨ ਦੇ।
ਵੀ ਸਾਨੂੰ ਟਰੱਕ ਚਾਹੀਦੇ ਆ।
ਨਹੀਂ ਨਹੀਂ ਜੀ, ਕਹਿੰਦੇ MLA ਨਾਲ ਗੱਲ। ਕਹਿੰਦੇ ਜਦੋਂ MLA ਨਾਲ ਗੱਲ ਕੀਤੀ, ਉਹ ਬਸ ਫਿਰ ਉਹੀ ਬਾਹਾ ਉਹੀ ਕਹਾੜਾ। ਕਹਿੰਦੇ ਅਸੀਂ ਆਖਿਆ ਜੀ ਮੈਂ 2 ਰੁਪਏ ਨਹੀਂ ਦੇਣੇ, ਠੀਕ ਹੈ ਨਾ, ਤੁਸੀਂ ਜੇ ਟਰੱਕ ਨਹੀਂ ਦਿੰਦੇ ਫਿਰ ਅਸੀਂ ਫਿਰ ਇਹਨਾਂ ਨੇ ਬਾਹਰੋਂ ਲਏ। ਮਤਲਬ ਕਿ ਤੁਸੀਂ ਦੇਖੋ ਇਹ ਦੋ ਧਾਰਾ, ਮੈਂ ਪਹਿਲਾਂ ਤਾਂ ਟਰੱਕ ਆਪਰੇਟਰਾਂ ਦਾ ਨੁਕਸਾਨ, ਜਿਹੜੇ ਟਰੱਕ ਆਪਰੇਟਰ ਨੇ ਭਦੌੜ ਦੇ, ਉਹਨਾਂ ਦਾ ਨੁਕਸਾਨ ਹੋਇਆ ਕਿਉਂਕਿ ਉਹਨਾਂ ਨੇ ਮਲੇਰਕੋਟਲੇ ਲਏ। ਹੁਣ ਕੰਟਰੈਕਟਰ ਦਾ ਨੁਕਸਾਨ ਤਾਂ ਹੋਣਾ, ਕਿਹਦਾ ਜੀ ਕਰਦਾ ਮਲੇਰਕੋਟਲੇ ਭਾੜਾ, ਮਲੇਰਕੋਟਲੇ ਟਰੱਕ ਆਉਣਗੇ, ਫਿਰ ਉਹ ਗੋਦਾਊਨ ਭਦੌੜ ਚੋਂ ਚੱਕਣਗੇ, ਫਿਰ ਉਹਨੂੰ ਤਪੇ ਸਪੈਸ਼ਲ ਲੱਗਣੀ ਹੈ, ਤਪੇ ਜਾ ਕੇ ਉਹ ਗੱਡੀ ਆ ਜਿਹੜੀ ਭਰਨਗੇ। ਤਾਂ ਤੁਸੀਂ ਮੈਨੂੰ ਦੇਖੋ ਵੀ ਇੱਕ ਤਾਂ ਭਾੜਾ ਉਹਨੂੰ ਕੰਟਰੈਕਟਰ ਨੂੰ ਵੱਧ ਪੈ ਰਿਹਾ, ਠੀਕ ਹੈ ਨਾ, ਤੇ ਕੰਮ ਆ ਜਿਹੜਾ ਮਲੇਰਕੋਟਲੇ ਵਾਲਿਆਂ ਨੂੰ ਮਿਲਿਆ, ਠੀਕ ਹੈ ਨਾ। ਕਿਸੇ ਦਾ ਸ਼ੌਂਕ ਤਾਂ ਨਹੀਂ ਵੀ ਉਹ ਮਲੇਰਕੋਟਲੇ ਤੋਂ ਬੁਲਾਉਣ ਤੇ ਵੱਧ ਭਾੜਾ ਦੇਵੇ, ਪਰ ਕਾਰਨ ਕੀ ਆ? ਇਹਨਾਂ ਦੀ ਨਲਾਇਕੀ ਕਰਕੇ, ਇਹਨਾਂ ਦੇ ਜਿਹੜੇ ਆ ਗੁੰਡਾ ਰਾਜ ਕਰਕੇ ਉਹਨਾਂ ਨੇ ਮਲੇਰਕੋਟਲੇ ਤੋਂ ਟਰੱਕ ਮੰਗਾਏ।
ਹੂੰ ਹੂੰ
ਮਤਲਬ ਕਿ ਇਹਦਾ ਕਾਰਨ, ਇਹਦਾ ਹੁਣ ਜਿਹੜਾ ਸਿੱਟਾ ਇਹ ਆ ਵੀ ਭਦੌੜ ਦੇ ਟਰੱਕ ਆਪਰੇਟਰਾਂ ਦਾ ਵੀ ਇਹਨਾਂ ਨੇ ਹੱਕ ਮਾਰਿਆ, ਠੀਕ ਆ ਨਾ?
ਹੂੰ
ਤੇ ਜਿਹੜਾ ਕੰਟਰੈਕਟਰ ਨੂੰ ਦੁਖੀ ਕਰ ਰਹੇ ਨੇ, ਜਿਹੜੇ ਆਹ ਗੁੰਡਾਗਰਦੀ ਮਚਾਈ ਵੀ ਆ, ਉਹਦਾ ਇੱਕ ਅਲੱਗ ਚੀਜ਼ ਆ, ਉਹ ਤਾਂ ਹੈ ਹੀ ਹੈ, ਪਰ ਇਹ ਟਰੱਕ ਆਪਰੇਟਰਾਂ ਨੂੰ ਵੀ ਦੁਖੀ ਕਰ ਰੱਖਿਆ ਇਹਨਾਂ ਨੇ।
ਹੂੰ
ਮਤਲਬ ਕਿ ਤੁਸੀਂ ਚਾਹੇ ਭਦੌੜ ਟਰੱਕ ਯੂਨੀਅਨ 'ਚ ਚਲੇ ਜਾਓ, ਤੁਸੀਂ ਚਾਹੇ ਤਪੇ ਟਰੱਕ ਯੂਨੀਅਨ 'ਚ ਚਲੇ ਜਾਓ, ਤੁਸੀਂ ਮਾਈਕ ਲੈ ਕੇ ਉੱਥੇ ਸਰਵੇ ਕਰੋ, ਚਾਹੇ ਤੁਸੀਂ ਬਰਨਾਲਾ ਟਰੱਕ ਯੂਨੀਅਨ ਚਲੇ ਜਾਓ, ਮੈਂ ਇਹ ਗੱਲ ਨਾ ਦਾਅਵੇ ਨਾਲ ਕਹਿ ਸਕਦਾ ਵੀ ਜੇ ਤੁਸੀਂ 1000 ਜਾਣੇ ਨੂੰ ਪੁੱਛੋਗੇ, 2 ਤੋਂ 3 ਜਾਣੇ ਵੀ ਇਹਨਾਂ ਦੇ ਹੱਕ 'ਚ ਆ ਕੇ ਨਹੀਂ ਖੜਨਗੇ।
ਹੂੰ ਟਰੱਕਾਂ ਵਾਲੇ।
ਹਾਂ, ਸਾਰੇ ਟਰੱਕ ਆਪਰੇਟਰ ਦੁਖੀ ਹੋਏ ਪਏ ਆ ਇਹਨਾਂ ਤੋਂ। ਇੰਨਾ ਯਾਰ ਇਹਨਾਂ ਨੇ ਕਿਰਤੀਆਂ ਦਾ ਇੰਨਾ ਇਹਨਾਂ ਨੇ ਘਾਣ ਕਰਤਾ ਇਹਨਾਂ ਲੋਕਾਂ ਨੇ। ਮੈਂ ਟਰੱਕ ਆਪਰੇਟਰ ਦੁਖੀ ਨੇ ਤੇ ਨਾਲੇ ਜਿਹੜੀ ਭਰਨ ਵਾਲੀ ਲੇਬਰ ਆ ਉਹ ਵਿਚਾਰੀ ਹੁਣ ਬੈਠੀ ਆ, ਕਿਉਂਕਿ ਕੰਮ ਸਾਰਾ ਖੜਾ ਤਾ, ਹੁਣ ਉਹ ਸਾਰੀ ਲੇਬਰ ਵਿਚਾਰੀ ਬੈਠੀ ਆ, ਕਿਉਂਕਿ ਉਹਨਾਂ ਨੇ ਤਾਂ ਉਹੀ ਕਰਨਾ ਉਹੀ ਖਾਣਾ, ਉਹਨਾਂ ਨੂੰ ਪੈਸੇ ਕਿੱਥੋਂ ਮਿਲਣਗੇ ਜਦੋਂ ਕੰਮ ਹੀ ਨਹੀਂ ਹੋਊਗਾ।
ਹੂੰ ਹੂੰ ਹੂੰ
ਸੋ ਦੇਖੋ ਯਾਰ, ਇਹ ਮਤਲਬ ਮੈਂ ਹੈਰਾਨ ਆ। ਮੈਂ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਕੀਤੀ ਸੀ, ਅੱਜ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਵੀ ਮੁੱਖ ਮੰਤਰੀ ਸਾਹਿਬ ਨਿਗਾਹ ਮਾਰੋ, ਇਹ ਹੁਣ ਮਤਲਬ ਕਿ ਇਹ ਤਾਂ ਹੁਣ ਕਿਰਤੀਆਂ ਵੱਲ ਨੂੰ ਹੋ ਪਏ। ਇਹ ਮਤਲਬ ਕਿ ਨਾ ਵੀ ਯਾਰ ਕਿਰਤੀਆਂ ਦਾ ਹੱਕ ਵੀ ਮਾਰਨ ਲੱਗੇ, ਉਹਨਾਂ ਦੇ ਢਿੱਡ ਤੇ ਵੀ ਲੱਤਾਂ ਮਾਰ ਰਿਹਾ ਹੈ।
ਨਹੀਂ। ਹੂੰ
ਤੇ ਇਹੋ ਜਿਹੇ ਐਮਐਲਏ ਦਾ ਕੀ ਕਰਾਉਣਾ ਲੋਕਾਂ ਨੇ, ਕੀ ਕੀ ਗੁਨਾਹ ਕਰ ਲਿਆ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਯਾਰ, ਕਮਾਲ ਦੀ ਗੱਲ ਆ।
ਹੂੰ
ਕੀ ਕਾਹਦੇ ਵਾਸਤੇ ਐਮਐਲਏ? ਗੁਰਪ੍ਰੀਤ ਤੁਸੀਂ ਵੀ ਵੋਟਾਂ ਪਾਈਆਂ ਨੇ, ਮੈਂ ਵੀ ਪਾਈਆਂ ਨੇ, ਕਾਹਦੇ ਵਾਸਤੇ ਆਪਾਂ ਹਾਂ ਪਵਾਈਆਂ ਵੀ ਨੇ, ਮੈਂ ਤਾਂ ਨਾਲ ਸੀ ਇਹਨਾਂ ਦੇ।
ਹੂੰ ਤੁਸੀਂ ਤਾਂ ਪਵਾਈਆਂ ਵੀ ਹੈ। ਹੂੰ
ਕਾਹਦੇ ਵਾਸਤੇ ਆਪਾਂ ਐਮਐਲਏ ਚੁਣਦੇ ਆ? ਆਪਾਂ ਇਸ ਲਈ ਐਮਐਲਏ ਚੁਣਦੇ ਆ ਵੀ ਭਾਈ ਯਾਰ ਇਹ ਸਾਡੇ ਹਿੱਤਾਂ ਦੀ ਰਾਖੀ ਕਰਨਗੇ। ਇਹ ਹਿੱਤਾਂ ਦੀ ਰਾਖੀ ਤਾਂ ਇਹਨਾਂ ਨੇ ਕੀ ਕਰਨੀ ਸੀ ਯਾਰ, ਇਹ ਤਾਂ ਹਿੱਤਾਂ ਦੇ ਡਾਕੇ ਮਾਰਨ ਲੱਗੇ ਯਾਰ, ਹੈਰਾਨ ਦੀ।
ਹੂੰ ਪਹਿਲਾਂ ਭਵਾਨੀਗੜ੍ਹ ਦੇ ਮਸਲੇ ਦੇ ਵਿੱਚ ਨਰਿੰਦਰ ਕੌਰ ਭਰਾਜ ਤੇ ਇਲਜ਼ਾਮ ਲੱਗੇ, ਉਹਨਾਂ ਨੇ ਕਹਿਤਾ ਕਿ ਮੇਰੇ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ ਇਸ ਗੱਲ ਦਾ। ਹੁਣ ਤੁਸੀਂ ਇੱਥੇ ਇਲਜ਼ਾਮ ਲਾ ਰਹੇ ਹੋ, ਕੱਲ ਨੂੰ ਇਹ ਵੀ ਕਹਿ ਦੇਣਗੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ।
ਲੈਣਾ ਆਹ ਕਾਲਾਂ ਦਾ ਡਿਟੇਲ ਆ ਜੀ, ਲੈਣਾ ਦੇਣਾ। ਪਹਿਲਾਂ ਪਹਿਲਾਂ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਦੱਸੋ ਮੈਨੂੰ ਇੱਕ ਗੱਲ ਦੱਸੋ, ਜਿੰਨੇ ਵੀ ਸਾਡੇ ਸਰੋਤੇ ਤੁਹਾਡੇ ਇਹਦੇ ਸੁਣ ਰਹੇ ਆ, ਤੁਸੀਂ ਸਾਰਿਆਂ ਨੂੰ ਪੁੱਛੋ ਹਨਾ, ਕੋਈ ਟਰੱਕ ਯੂਨੀਅਨ ਦਾ ਪ੍ਰਧਾਨ ਮੌਜੂਦਾ ਸਰਕਾਰ ਦੇ ਐਮਐਲਏ ਤੋਂ ਪੁੱਛੇ ਬਿਨਾਂ ਕਿਸ ਦੀ ਤਾਕਤ ਹੈ ਕੋਈ ਗੱਲ ਕਰ ਜੂਗਾ?
ਹੂੰ ਹੂੰ ਹੂੰ
ਇਹ ਹਾਸੋਹੀਣੀਆਂ ਗੱਲਾਂ ਵੀ ਸਾਨੂੰ ਪਤਾ ਨਹੀਂ ਵੀ ਟਰੱਕ ਆਪਰੇਟਰ ਤਾਂ ਹੀ ਚੁਣਦੇ ਆ ਜੀ, ਕਮਾਲ ਦੀ ਗੱਲ ਆ।
ਹੂੰ
ਮਤਲਬ ਕਿ ਉਹ ਮੁੰਡਾ, ਉਹ ਵਿਚਾਰਾ ਕੀ ਨਾਮ ਆ ਉਹਦਾ, ਕਾਕਾ ਨਾ ਉਹਦਾ ਨਾਂ, ਉਹ 7 ਦਿਨ ਗੁਰਦੁਆਰਾ ਸਾਹਿਬ ਵੀ ਖੜਾ ਰਿਹਾ।
ਕਾਕਾ ਮਨਜੀਤ
ਯਾਰ ਤੁਸੀਂ ਹਾਂ ਡੇਰਾ ਸੀ ਮੈਨੂੰ ਲੱਗਦਾ, ਹਾਂ ਵੀ ਤੁਸੀਂ ਯਾਰ ਜੇ ਤੁਸੀਂ ਸੱਚੇ ਹੋ ਤਾਂ ਚਲੇ ਜਾਓ ਉੱਥੇ।
ਡੇਰੇ ਬੈਠਾ ਰਹੇ। ਹਾਂ ਹਾਂ ਹਾਂ, ਡੇਰਾ।
ਅਸਲੀ ਗੁਨਾਹ ਤਾਂ ਪ੍ਰਮਾਤਮਾ ਕੋਲ ਹੀ ਬਖਸ਼ ਹੋਣੇ ਆ, ਉਹਨੇ ਮਤਲਬ ਕਿ ਮਾਫੀ ਦੇਣੀ ਆ।
ਹੂੰ
ਤੁਸੀਂ ਜੇ ਨਹੀਂ ਕੀਤੇ ਤਾਂ ਪ੍ਰਮਾਤਮਾ ਦੀ ਹਜ਼ੂਰੀ ਜਾਓ, ਉਹ ਤਾਂ ਖੜਾ ਰਿਹਾ ਉੱਥੇ। ਸੋ ਮਤਲਬ ਕਿ ਮੈਂ ਸਮਝਦਾ ਵੀ ਇਹ ਬਹੁਤ ਇਹਨਾਂ ਨੇ ਦੁਰਦਸ਼ਾ ਜਿਹੜੀ ਕਰ ਰੱਖੀ ਆ। ਇਹ ਆ ਮਤਲਬ ਕਿ ਜਿਹੜਾ ਭਦੌੜ ਵਾਲਾ ਸਾਡਾ ਐਮਐਲਏ ਆ ਨਾ, ਅਸੀਂ ਵੀ ਨਾਲ ਹੀ ਹੁੰਦੇ ਸੀ, ਸਾਨੂੰ ਦੁੱਖ ਹੁੰਦਾ ਹੈ ਕਹਿਣ ਲੱਗੇ, ਪਛਤਾਉਣ ਵਾਲੀ ਗੱਲ ਹੀ ਹੈ ਜੀ।
ਹੂੰ ਹੁਣ ਪਛਤਾਉਂਦੇ ਹੋ?
ਮੈਂ ਨਹੀਂ ਕੱਲਾ ਕੱਲਾ ਵਰਕਰ ਭਦੌੜ ਦਾ ਪਛਤਾਉਂਦਾ, ਤੁਸੀਂ ਪੁੱਛ ਕੇ ਦੇਖਿਓ ਭਦੌੜ ਦੇ ਵਰਕਰਾਂ ਤੋਂ, ਮੈਂ ਸ਼ਬਦ ਮੈਂ ਕੋਈ ਕਹਿ ਨਹੀਂ ਸਕਦਾ ਉਹਨਾਂ ਬਾਰੇ।
ਵੀ ਉਹ ਵੀ ਨਾ, ਕਿਉਂਕਿ ਨਾ ਇਹ ਉਹ ਮਤਲਬ ਕਿ ਚੁਣੇ ਹੋਏ ਨੁਮਾਇੰਦੇ ਨੇ ਜਿਨ੍ਹਾਂ ਨੂੰ ਭਦੌੜ ਦੇ ਸਾਡੇ ਵਰਕਰਾਂ ਨੇ ਕਿਸੇ ਨੇ 5000 ਪਾ ਕੇ, ਕਿਸੇ ਨੇ 2000 ਪਾ ਕੇ, ਕਿਸੇ ਨੇ 1000 ਪਾ ਕੇ, ਕਿਸੇ ਨੇ 10,000 ਪਾ ਕੇ, 10,000 ਪਾ ਕੇ ਜੀ ਗੱਡੀ ਲੈ ਕੇ ਦਿੱਤੀ ਸਾਰੇ ਵਰਕਰਾਂ ਨੇ, ਕਿਉਂਕਿ ਇਹਨਾਂ ਕੋਲ, ਚਲੋ ਮੈਂ ਨਹੀਂ ਕਹਿੰਦਾ ਕੋਈ, ਦੇਖੋ ਹਨਾ, ਗੱਡੀ ਲੈਤੀ ਕੋਈ ਗੱਲ ਨਹੀਂ, ਉਹਨਾਂ ਨੇ ਸਾਰਿਆਂ ਨੇ ਵੀ ਯਾਰ ਆਪਾਂ ਲੀਡਰ ਬਣਾਉਣਾ ਹਨਾ, ਵੀ ਆਪਾਂ ਯਾਰ ਮਦਦ ਕਰੀਏ।
ਗਰੀਬ ਘਰ ਦਾ ਮੁੰਡਾ MLA ਬਣਿਆ, ਚੰਨੀ ਨੂੰ ਮੁੱਖ ਮੰਤਰੀ ਬਣਾਇਆ। ਹੂੰ ਹੂੰ ਹੂੰ
ਉਦੋਂ ਬਾਅਦ ਜਿਹੜਾ ਜਦੋਂ ਇਲੈਕਸ਼ਨ ਵੇਲੇ ਤਾਂ ਚਲੋ ਸਾਰਿਆਂ ਨੇ ਕੀਤੀ ਕੀਤੀ ਹਨਾ।
ਹੂੰ
ਮਤਲਬ ਕਿ ਯਾਰ ਤੁਸੀਂ ਸੋਚ ਕੇ ਦੇਖੋ ਵੀ ਉਹਨਾਂ ਬੰਦਿਆਂ ਦਾ ਹਾਲਾਤ ਕੀ ਹੋਣਗੇ। ਉਹ ਬੰਦੇ ਅੱਜ ਮਤਲਬ ਕਿ ਦਰ ਦਰ ਠੋਕਰਾਂ ਖਾਣ ਨੂੰ ਮਜਬੂਰ ਨੇ, ਉਹਨਾਂ ਨੂੰ ਕੋਈ ਥਾਣੇ ਦਰਬਾਰੇ ਉਹਨਾਂ ਦੇ ਉੱਤੇ ਤਸ਼ੱਦਦ ਕਰਨ ਵਾਲੀ ਗੱਲ ਆ, ਕਿਉਂਕਿ ਇਹ ਵੀ ਜੇ ਰਾਜੀ ਠੇਕੇਦਾਰ ਵਾਲੀ ਗੱਲ ਆ, ਇਹ ਵੀ ਆਮ ਆਦਮੀ ਪਾਰਟੀ 'ਚ ਹੀ ਨੇ, ਇਹ ਕਿਹੜਾ ਕੋਈ ਦੂਜੀ ਪਾਰਟੀ ਦੇ ਨੇ ਹੈ?
ਇਹ ਵੀ ਅੱਛਾ ਉਸੇ ਪਾਰਟੀ ਦਾ, ਜਿਹੜੀ ਪਾਰਟੀ ਦਾ MLA ਆ,
ਹਾਂ, ਉਸੇ ਆਮ ਆਦਮੀ ਪਾਰਟੀ ਨਾਲ ਹੀ ਧੱਕਾ ਕਰ ਰਹੇ ਆ ਯਾਰ, ਹੈ ਕਿੱਥੇ ਆ ਸਾਡਾ?
ਆਪਣੇ ਬੰਦੇ ਨਾਲ ਹੀ।
ਹਾਂ, ਆਪਣੇ ਨਾਲ ਹੀ। ਕਾਹਦੇ ਵਾਸਤੇ ਆਪਾਂ MLA ਚੁਣਦੇ ਆ, ਕਾਹਦੇ ਵਾਸਤੇ ਮੈਂਬਰ ਆਫ ਪਾਰਲੀਮੈਂਟ ਚੁਣਦੇ ਆ? ਭਾਈ ਕੱਲਾ ਕੱਲਾ ਵਿਧਾਨ ਸਭਾ ਜਾਂ ਲੋਕ ਸਭਾ 'ਚ ਬੋਲਣ ਵਾਸਤੇ ਤੁਹਾਨੂੰ ਚੁਣਦੇ। ਤੁਸੀਂ ਜੇ ਇੱਥੇ ਕੁਝ ਦੇਖੋ, ਕਰੋ ਕਰੋ ਕਾਰਵਾਈ।
ਹੂੰ
ਮੈਂ ਕਹਿਣਾ ਤੁਸੀਂ ਯਾਰ ਕੋਈ ਐਗਜ਼ਾਮਪਲ ਸੈੱਟ ਕਰੋ।
ਹੂੰ
ਮੈਂ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ ਨੇ, ਜਜ਼ਬਾਤੀ ਨੇ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੂੰਗਾ ਵੀ ਯਾਰ ਤੁਸੀਂ ਡਿਫੈਂਡ ਕਰੋ। ਮੈਂ ਨਹੀਂ ਕਹਿੰਦਾ ਡਿਫੈਂਡ ਕਰੋ, ਜੇ ਚੰਗੇ ਕੰਮ ਕਰਦੇ ਇਹਨਾਂ ਤੇ ਕੋਈ ਗਲਤ ਇਲਜ਼ਾਮ ਲਾਉਂਦਾ, ਮੈਨੂੰ ਵੀ ਮਾੜਾ ਕਹਿ ਦਿਓ ਤੁਸੀਂ ਕੋਈ, ਮੈਨੂੰ ਕੋਈ ਇਸ ਗੱਲ 'ਚ ਜੇ ਮੈਂ ਤੁਹਾਨੂੰ ਲੱਗਦਾ ਮੈਂ ਗਲਤ ਕਹਿ ਰਿਹਾ ਤਾਂ ਤੁਸੀਂ ਮੈਨੂੰ ਚਾਹੇ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਚੱਲੂਗਾ, ਇਹਦੇ ਥੱਲੇ ਲਿਖ ਦਿਓ ਵੀ ਗੁਰਦੀਪ ਬਾਠ ਗਲਤ ਗੱਲ ਕਰ ਰਿਹਾ।
ਹੂੰ
ਪਰ ਯਾਰ ਮੇਰੀ ਬੇਨਤੀ ਆ, ਤੁਸੀਂ ਨਾ ਮਤਲਬ ਕਿ ਆਪਦੇ ਜ਼ਮੀਰ ਦੀ ਬਾਤ ਸੁਣੋ। ਤੁਸੀਂ ਯਾਰ ਇਹ ਗਲਤ ਤੁਹਾਨੂੰ ਸਾਰਾ ਕੁਝ ਪਤਾ, ਤੁਹਾਨੂੰ ਧਨੌਲੇ ਵਾਲੇ ਮੈਟਰ 'ਚ ਵੀ ਸਾਰਾ ਪਤਾ ਸਾਰਿਆਂ ਨੂੰ। ਉਦੋਂ ਜੀ ਉਹ
ਉਹ ਕੀ ਮਸਲਾ ਧਨੌਲੇ ਵਾਲੇ ਦੇ ਵਿੱਚ ਜਿਵੇਂ ਇਲਜ਼ਾਮ ਲੱਗੇ ਸੀ ਕਿ ਪੈਸੇ ਮੰਗੇ ਜਾ ਰਹੇ ਆ, ਜ਼ਮੀਨ ਆ ਜਿਹੜੀ ਉਹ ਦੇਤੀ ਨਗਰ ਕੌਂਸਲ ਨੂੰ, ਉਸ ਤੋਂ ਬਾਅਦ ਇੱਕ ਜਿਹੜੀ ਜਾਂਚ ਵੀ ਬਿਠਾ ਦਿੱਤੀ ਜਾਂਦੀ ਆ, ਉਹਦਾ ਕੋਈ ਸਿੱਟਾ ਨਿਕਲਿਆ?
ਜਾਂਚ ਦੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹਣਾ ਗੁਰਪ੍ਰੀਤ ਜੀ। ਜਦੋਂ ਜਾਂਚ ਬਿਠਾਈ ਆ ਉਦੋਂ ਸਾਡੇ ਨਾ, ਮੈਂ ਜਿਹੜੇ ਵਰਕਰ ਭਰਾਵਾਂ ਦੀ ਗੱਲ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਈ ਮਿਹਨਤ ਕੀਤੀ ਹੈ, ਜਜ਼ਬਾਤੀ ਨੇ ਉਹ ਸਾਰੇ, ਉਹਨਾਂ ਨੇ ਵੀ ਬੜਿਆਂ ਨੇ ਪੋਸਟਾਂ ਪਾਈਆਂ ਜੀ, MP ਮੀਤ ਹੇਅਰ ਨੇ ਜਾਂਚ ਬਿਠਾਈ ਤੇ ਹੁਣ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਹੂੰ
ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਹੁਣ ਯਾਰ 10 ਦਿਨ ਹੋ ਗਏ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ ਨਹੀਂ, ਹਜੇ ਕਿੰਨਾ ਟਾਈਮ ਲੱਗੂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣ ਨੂੰ?
ਹੂੰ ਹੂੰ
ਉਹਨਾਂ ਨੂੰ ਸਾਰਾ ਕੁਝ ਪਤਾ, ਠੀਕ ਹੈ ਨਾ, ਪਰ ਉਹ ਪਾਤੀ ਬਸ ਪੋਸਟਾਂ ਪਵਾਤੀਆਂ ਹਨਾ, ਕਹਿ ਕੇ ਉਹ ਇਹਨਾਂ ਦੇ ਕਹੇ ਤੇ ਪੋਸਟਾਂ ਪਾਈ ਜਾਂਦੇ ਆ।
ਹੂੰ
ਮਤਲਬ ਕਿ ਯਾਰ ਤੁਸੀਂ ਮੇਰੀ ਬੇਨਤੀ ਆ, ਆਪਦੇ ਜ਼ਮੀਰ ਨੂੰ ਝਾਤ ਮਾਰੋ, ਤੁਹਾਨੂੰ ਨਹੀਂ ਪਤਾ ਵੀ ਕੌਣ ਬੈਠਾ ਕੀ ਇਹ ਤੇ ਕਾਰਵਾਈ ਹੋ ਜੂਗੀ? ਤੁਹਾਨੂੰ ਲੱਗਦਾ ਵੀ ਜਿਹਨੇ ਕੀਤਾ ਇਹ ਉਹ ਤੇ ਕਾਰਵਾਈ ਹੋ ਜੂ? ਹਜੇ ਤੱਕ ਤਾਂ SHO ਵੀ ਉੱਥੇ ਹੀ ਆ, ਨਾ ਤਾਂ ਉਹ SHO ਤੇ ਕਾਰਵਾਈ ਹੋਈ ਹੈ, ਨਾ ਪ੍ਰਧਾਨ ਤੇ ਕਾਰਵਾਈ ਹੋਈ ਹੈ, ਨਾ ਉਹਨਾਂ ਮਤਲਬ ਕਿ MCਆਂ ਤੇ ਕਾਰਵਾਈ ਹੋਈ ਹੈ ਜਿਹੜੇ ਕੋਈ MC ਨੇ ਨਾਲ, ਹਨਾ। ਈਵਨ ਇੱਥੋਂ ਤੱਕ ਕਿ ਸਾਡੇ ਮੌਜੂਦਾ MLA ਨੇ ਵਿਧਾਨ ਸਭਾ 'ਚ ਵੀ ਇਹ ਮੁੱਦਾ ਨਹੀਂ ਚੱਕਿਆ।
ਹੂੰ
ਉਹਨੂੰ ਵੀ ਪਤਾ ਨਹੀਂ ਕੀ ਕਹਿ ਕੇ ਇਹਨਾਂ ਨੇ ਉਹ ਕਹਿੰਦੇ ਸੀ, ਕਹਿੰਦੇ ਅਸੀਂ ਵਿਧਾਨ ਸਭਾ 'ਚ ਪ੍ਰੈਸ ਕਾਨਫਰੰਸ 'ਚ ਕਿਹਾ, ਕਹਿੰਦੇ ਮੈਂ ਵਿਧਾਨ ਸਭਾ 'ਚ ਮੁੱਦਾ ਚੱਕੂੰਗਾ, ਤੇ ਵਿਧਾਨ ਸਭਾ ਦਾ ਸੈਸ਼ਨ ਤਾਂ ਹੁਣ ਖਤਮ ਹੋਣ ਕਿਉਂਕਿ ਬਜਟ ਤਾਂ ਪੇਸ਼ ਵੀ ਹੋ ਗਿਆ, ਤੇ ਵਿਧਾਨ ਸਭਾ 'ਚ ਉਹਨਾਂ ਨੇ ਇੱਕ ਲਾਈਨ ਨਹੀਂ ਬੋਲੀ ਧਨੌਲੇ ਵਾਲੇ ਮੁੱਦੇ ਤੇ।
ਹੂੰ ਅੱਜ ਲਾਸਟ ਦਿਨ।
ਮੈਂ ਤਾਂ ਹੈਰਾਨ ਆ, ਕਾਹਦੇ ਵਾਸਤੇ ਚੁਣਿਆ ਜੀ ਤੁਹਾਨੂੰ? ਤੁਹਾਨੂੰ ਵੀ ਤਾਂ ਹੀ ਵਿਧਾਨ ਸਭਾ 'ਚ ਆਪਾਂ ਕਾਹਦੇ ਵਾਸਤੇ ਭੇਜਦੇ ਹਾਂ? ਆਪਾਂ ਇਸ ਲਈ ਭੇਜਦੇ ਹਾਂ ਵੀ ਜਿਹੜੇ ਹਲਕੇ ਦੇ ਮੁੱਦੇ ਨੇ, ਹਲਕੇ ਦੇ ਗੰਭੀਰ ਮੁੱਦੇ ਨੇ, ਜੇ ਕਿਸੇ ਨਾਲ ਤਸ਼ੱਦਦ ਹੁੰਦਾ ਤਾਂ ਉਹ ਵਿਧਾਨ ਸਭਾ 'ਚ ਬੋਲਣ ਤੇ ਔਨ ਰਿਕਾਰਡ ਜਾਵੇ ਤੇ ਉਹਦੇ ਤੇ ਕਿਉਂਕਿ ਜੇ ਵਿਧਾਨ ਸਭਾ 'ਚ ਔਨ ਰਿਕਾਰਡ ਇਹ ਚੀਜ਼ ਹੋ ਜਾਂਦੀ ਤਾਂ ਇਹ ਤੇ ਕਾਰਵਾਈ ਹੋਣੀ ਸੀ, ਕਰਨੀ ਪੈਣੀ ਸੀ ਇਹਨਾਂ ਨੂੰ, ਠੀਕ ਹੈ ਨਾ।
ਹੂੰ
ਪਰ MLA ਸਾਹਿਬ ਦਾ ਮੈਂ ਹੈਰਾਨ ਆ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਉਹਨਾਂ ਨੇ ਕਿਉਂ ਨਹੀਂ ਇਹ ਮੁੱਦਾ ਚੱਕਿਆ ਜਾਂ ਕਿਉਂ ਨਹੀਂ ਉਹਨਾਂ ਦੇ ਧਿਆਨ 'ਚ ਆਇਆ?
ਹੂੰ ਹੂੰ
ਮਤਲਬ ਕਿ ਇੱਥੋਂ ਤੱਕ ਗੱਲਾਂ ਜਿਹੜੀਆਂ ਹੋਈਆਂ ਪਈਆਂ ਨੇ, ਮੈਂ ਸਮਝਦਾ ਵੀ ਇਹਨੂੰ ਹੁਣ ਇਹਨੂੰ ਕੀ ਸਮਝੀਏ।
ਹੂੰ
ਮੈਨੂੰ ਵੀ ਦੁੱਖ ਹੁੰਦਾ ਵੀ ਯਾਰ ਤੁਹਾਨੂੰ ਲੋਕਾਂ ਨੇ ਚੁਣਿਆ, ਤੁਸੀਂ ਮੁੱਦੇ ਘੱਟੋ ਘੱਟ ਵਿਧਾਨ ਸਭਾ ਚੱਕੋ ਤੇ ਇਹਨਾਂ ਦੇ ਕੋਈ ਮਾੜੇ ਅਨਸਰਾਂ ਤੇ ਕਾਰਵਾਈ ਹੋਵੇ।
ਹੂੰ
ਪਰ ਬੇਹੱਦ ਅਫਸੋਸ ਦੀ ਗੱਲ ਆ ਵੀ ਬਰਨਾਲਾ ਸਾਡਾ ਜਿਹੜਾ ਚੰਗਾ ਬਰਨਾਲਾ, ਕ੍ਰਾਂਤੀਕਾਰੀਆਂ ਦੀ, ਕਿਰਤੀਆਂ ਦੀ ਧਰਤੀ ਆ, ਇਹ ਹਾਈਲਾਈਟ ਧਨੌਲੇ ਵਰਗੇ ਮੁੱਦਿਆਂ ਕਰਕੇ, ਇਹ ਹਾਈਲਾਈਟ ਭਦੌੜ ਵਰਗੇ ਟਰੱਕ ਆਪਰੇਟਰਾਂ ਦੀ ਕੁੱਟਮਾਰ ਕਰਕੇ, ਅਹੀਆਂ ਜਿਹੀਆਂ ਮੁੱਦਿਆਂ ਕਰਕੇ, ਐਕਸਟੋਰਸ਼ਨ ਕਰਕੇ।
ਹੂੰ
ਮੈਂ ਤਾਂ ਐਕਸਟੋਰਸ਼ਨ ਕਹੂੰਗਾ ਧਨੌਲੇ ਵਾਲੇ ਨੂੰ, ਕਿਉਂਕਿ ਐਕਸਟੋਰਸ਼ਨ ਵਾਲੀ ਗੱਲ ਹੀ ਸੀ, ਧਮਕੀ ਨਾਲ ਵੀ ਭਾਈ ਤੁਸੀਂ ਪੈਸੇ ਦਿਓ ਸਾਨੂੰ, ਹੈਨਾ, ਪੁਲਿਸ ਚੱਕ ਕੇ ਲੈ ਕੇ ਜਾਂਦੀ ਆ ਉਹਨਾਂ ਨੂੰ।
ਹੂੰ
ਵੀ ਇਹਨਾਂ ਕਰਕੇ ਇਹ ਬਰਨਾਲਾ ਹਾਈਲਾਈਟ ਹੋ ਰਿਹਾ, ਜੋ ਕਿ ਸਾਡੇ ਵਾਸਤੇ ਬਹੁਤ, ਇਹਨਾਂ ਵਾਸਤੇ, ਸਰਕਾਰ ਵਾਸਤੇ ਬਹੁਤ ਸ਼ਰਮ ਦੀ ਗੱਲ ਆ।
ਹੂੰ। ਭਦੌੜ ਵਾਲੇ MLA ਦੀ ਗੱਲ ਕਰੀਏ, ਉਹਨਾਂ ਦਾ ਜਿਵੇਂ ਵਿਵਾਦ ਲਗਾਤਾਰ ਚੱਲਦੇ ਹੀ ਰਹਿੰਦੇ ਆ ਕੋਈ ਨਾ ਕੋਈ। ਪਹਿਲਾਂ ਸਹਿਣੇ ਵਾਲੇ ਸਰਪੰਚ ਦਾ ਮਸਲਾ ਹੋਇਆ, ਉਹ ਜਿਵੇਂ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲਗਾਤਾਰ ਲੱਗਦੇ ਰਹੇ ਨੇ। ਹੁਣ ਭਦੌੜ ਵਾਲੇ ਇਸੇ ਮਾਮਲੇ ਨੂੰ ਲੈ ਕੇ ਦੇਖ ਲਈਏ ਜਾਂ ਫਿਰ ਇੱਕ ਜਿਹੜੀ ਵੀਡੀਓ ਚੱਲ ਰਹੀ ਹੈ ਕਿ ਇੱਥੇ ਦੜਾ ਸੱਟਾ ਚੱਲਦਾ ਜਾਂ ਇਸ ਤਰ੍ਹਾਂ ਦੇ ਇਲਜ਼ਾਮ ਭਦੌੜ ਵਾਲੇ ਵਿਧਾਇਕ ਤੇ ਕਿਉਂ ਲੱਗਦੇ ਨੇ? ਇੱਕ ਟਰਾਲੀਆਂ ਵਾਲੇ ਮਸਲੇ ਤੇ ਉਹਨਾਂ ਦਾ ਜਿਹੜਾ ਬਿਆਨ ਆ ਜਾਂਦਾ ਕਿ ਅਸੀਂ ਐਸੇ ਜੋਗੇ ਰਹਿ ਜਾਂਗੇ ਫਿਰ ਤਾਂ।
ਦੇਖੋ, ਮੈਂ ਉਹੀ ਤਾਂ ਜੀ, ਮੈਂ ਇਹੀ ਗੱਲ ਤਾਂ ਮੈਂ ਸਮਝਦਾ ਵੀ ਅਸੀਂ ਸਾਰਿਆਂ ਨੇ ਅਸੀਂ ਸਪੋਰਟ ਕੀਤੀ ਸੀ ਤੇ ਨਾ ਮੈਂ ਜ਼ਿਲ੍ਹਾ ਪ੍ਰਧਾਨ ਸੀ ਤੇ ਮੇਰਾ ਉਦੋਂ ਹੱਕ ਵੀ ਬਣਦਾ ਸੀ। ਮੈਂ ਸਾਰੇ ਜ਼ਿਲ੍ਹੇ 'ਚ ਪ੍ਰਚਾਰ ਕੀਤਾ, ਇਹਨਾਂ ਦਾ ਵੀ ਪ੍ਰਚਾਰ ਕੀਤਾ। ਮੈਨੂੰ ਵੀ ਆਪਦੇ ਆਪ ਨੂੰ ਬੜਾ ਮਤਲਬ ਕਿ ਗਿਲਟ ਫੀਲ ਹੁੰਦਾ ਵੀ ਯਾਰ ਆਪਾਂ ਕਿਹੋ ਜਿਹੇ ਬੰਦਿਆਂ ਦੇ ਪ੍ਰਚਾਰ ਕਰ ਰਹੇ ਸੀ। ਵੀ ਇਹ ਜੇ ਚਲੋ ਕਹਿੰਦੇ ਹੁੰਦੇ ਨੇ ਕੋਈ ਕਿਤੇ ਕੋਈ ਘਾਟ ਬਾਤ ਰਹਿ ਜਾਂਦੀ ਹੁੰਦੀ ਆ, ਪਰ ਇਹਦਾ ਸ਼ਰੇਆਮ ਹੀ ਸਾਰਾ ਕੁਛ ਯਾਰ, ਹਨਾ। ਤੁਸੀਂ ਆਹ ਭਦੌੜ ਜਿਹੜੀ ਉਹ ਆਪਣੇ ਰਤਨ ਧਾਲੀਵਾਲ ਜੀ ਬੜੇ ਬੇਬਾਕ ਪੱਤਰਕਾਰ ਨੇ, ਉਹਨਾਂ ਨੇ ਵੀ ਮੁੱਦਾ ਚੱਕਿਆ ਵੀ ਉੱਥੇ ਭਦੌੜ ਦੇ ਵਿੱਚ ਦੜਾ ਸਾਟਾ ਚੱਲ ਰਿਹਾ ਹੈ, ਆਲੀ ਕੇ ਰੋਡ ਦਾ ਵੀ ਕਿਸੇ ਦਾ ਜ਼ਿਕਰ ਕੀਤਾ।
ਹੂੰ
ਫਿਰ ਉਹਨਾਂ ਨੇ ਕਿਹਾ ਕੋਈ ਦਰਾਜ ਰੋਡ ਆ ਜਿੱਥੇ ਛੋਟਾ ਕੋਈ ਦੁਕਾਨ 'ਚ ਛੋਟਾ ਹੁੰਦਾ, ਇੱਥੇ ਵੱਡਾ ਹੁੰਦਾ ਜੀ। ਮਤਲਬ ਕਿ ਪੁਲਿਸ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਕੀ ਇਹਨਾਂ ਦੀ ਉਹ ਤੋਂ ਜੇ ਇਹ ਨਹੀਂ ਸੀ, ਚਲੋ ਆਪਾਂ ਇੱਕ ਘੜੀ ਇਹਨਾਂ ਨੂੰ ਸੱਚੇ ਕਰ ਦਿੰਦੇ ਹਾਂ ਵੀ ਭਾਈ ਇਹਨਾਂ ਦੀ ਕੋਈ ਕਿਸੇ ਦੀ ਇਨਵੋਲਵਮੈਂਟ ਨਹੀਂ।
ਹੂੰ
ਹਰ ਗੱਲ ਤੇ ਪ੍ਰੈਸ ਕਾਨਫਰੰਸ ਕਰਨ ਵਾਲੇ ਇਹ ਕਿਉਂ ਸੁੱਤੇ ਪਏ ਨੇ ਜੀ?
ਕਾਰਵਾਈ ਤਾਂ ਕਰਾ ਸਕਦੇ।
ਹਾਂ, ਕਾਰਵਾਈ ਕਰਾ ਕੇ ਪ੍ਰੈਸ ਕਾਨਫਰੰਸ ਕਰਨ ਵੀ ਆਹ ਜੀ ਅਸੀਂ ਅੰਦਰ ਦੇ ਤੇ ਇਹਨਾਂ ਦੇ ਪਰਚੇ ਦਰਜ ਹੋ ਗਏ, ਠੀਕ ਆ, ਤੁਸੀਂ ਮੁੱਦਾ ਸਾਡੇ ਧਿਆਨ 'ਚ ਲਿਆਂਦਾ, ਅਸੀਂ ਪਰਚੇ ਦਰਜ।
ਹੂੰ
ਹੁਣ ਵੀ ਆ ਜਿਹੜਾ ਭਦੌੜ ਵਾਲਾ ਜਿਹੜੇ ਉਹ ਤਾਂ ਸ਼ਰੇਆਮ ਨਾਮ ਲੈ ਰਹੇ ਨੇ ਕਿਹੜੇ ਕਿਹੜੇ ਹੋ ਗਏ।
ਹੂੰ ਇਹਨਾਂ ਤੇ ਕੋਈ ਕਾਰਵਾਈ ਹੋਈ?
ਹਾਂ, ਕੋਈ ਕਾਰਵਾਈ ਨਹੀਂ ਹੋਈ ਜੀ, ਕੋਈ ਕਾਰਵਾਈ ਨਹੀਂ ਹੋਈ, ਸਿਰਫ ਬਿਆਨ ਲਿਖੇ ਗਏ ਆ ਉਹਨਾਂ ਦੇ।
ਹੂੰ
SHO ਗਿਆ ਸੀ, ਉਹਨਾਂ ਦੇ ਬਿਆਨ ਲਿਖ ਕੇ ਲੈ ਕੇ ਆਇਆ ਰਾਜੀ ਠੇਕੇਦਾਰ ਦੇ। ਹੁਣ ਦੇਖਦੇ ਆ, ਪਰ
ਪ੍ਰੋਟੈਕਸ਼ਨ ਜਿਹੜੀ ਹਾਈ ਕੋਰਟ ਨੇ ਕਿਹਾ ਦੇਣ ਨੂੰ, ਉਹ ਮਿਲੀ?
ਉਹ ਵੀ ਨਹੀਂ ਮਿਲੀ ਜੀ। ਤੁਸੀਂ ਉਹਦਾ ਉਹਨਾਂ ਦੇ ਸਪੈਸ਼ਲ ਬੰਦ ਹੋ ਗਈ। ਮਤਲਬ ਤੁਸੀਂ ਦੇਖੋ, ਮਤਲਬ ਕਿ ਅਨਫੋਰਚੂਨੇਟਲੀ ਬੜੀ ਬੇਹੱਦ ਮੰਦਭਾਗੀ ਗੱਲ ਆ ਵੀ ਉਹਨਾਂ ਵਿਚਾਰੇ ਕਿਰਤੀਆਂ ਦੀ ਰੋਜੀ ਰੋਟੀ ਤੇ ਜਿਹੜੀ ਲੱਤ ਆ ਉਹ ਵੱਜ ਰਹੀ ਆ।
ਹੂੰ
ਤੇ
ਉਹ ਤਾਂ ਖੁਦ ਕਿਰਤੀ ਪਰਿਵਾਰ ਚੋਂ ਆਉਂਦੇ MLA ਤਾਂ।
ਆਉਂਦੇ ਤਾਂ ਹੈਗੇ ਆ ਹੁਣ, ਪਰ ਹੁਣ ਆ ਜਿਹੜੀਆਂ ਇਹ ਗੱਲਾਂ ਕਰ ਰਹੇ ਆ ਇਥੋਂ ਇਹ ਫਿਰ ਇਹ ਹੁਣ ਜਿਹੜਾ ਕਹਿੰਦੇ ਹੁੰਦੇ ਨੇ ਵੀ ਬਦਲਾਅ ਪੰਜਾਬ ਦੇ ਲੋਕਾਂ ਨੇ ਲਿਆਂਦਾ ਸੀ, ਉਹ ਬਦਲਾਅ ਸਾਨੂੰ ਦੇਖਣ ਨੂੰ ਮਿਲ ਰਿਹਾ।
ਬਦਲਾਅ ਆ ਗਿਆ। ਹੂੰ
ਕਿਉਂਕਿ ਅਸੀਂ ਵੀ, ਮੈਂ ਬਾਰ-ਬਾਰ ਕਹਿਣਾ ਵੀ ਅਸੀਂ ਵੀ ਉਸ ਬਦਲਾਅ ਦਾ ਹਿੱਸਾ ਸੀ ਤੇ ਉਹ ਬਦਲਾਅ ਹੀ ਆ ਫਿਰ ਦਿਖਾ ਰਹੇ ਆ ਵੀ ਭਾਈ ਇਹ ਹੁੰਦਾ ਬਦਲਾਅ, ਇਹ ਬਦਲਾਅ ਦਿਖਾ ਰਹੇ ਆ।
ਹੂੰ ਹੂੰ। ਇੱਕ ਜਿਹੜਾ ਕਿਸਾਨਾਂ ਵਾਲਾ ਮਸਲਾ ਹੈ, ਟਰਾਲੀਆਂ ਦਾ ਜਿਵੇਂ ਮਸਲਾ ਚੱਲਿਆ।
ਟਰਾਲੀਆਂ ਦੇ ਮਸਲੇ ਤੇ ਵੀ ਇਹ ਮਤਲਬ ਕਿ ਮੈਂ ਹੈਰਾਨ ਆ, ਇਹ ਕਹਿੰਦੇ ਇਹੀ ਭਦੌੜ ਵਾਲੇ MLA trolley ਦੇ ਮਸਲੇ ਤੇ ਬੋਲੇ, ਕਹਿੰਦੇ ਜੀ ਟਰਾਲੀ ਮਤਲਬ ਕਿ ਇਹ ਕੋਈ ਮੁੱਦਾ ਨਹੀਂ।
ਹੂੰ।
ਕਹਿੰਦੇ ਜਦੋਂ ਉਹ ਪੱਤਰਕਾਰ ਜਿਹੜੇ ਉੱਥੋਂ ਕਹਿ ਰਹੇ ਸੀ ਵੀ ਭਾਈ ਇਹਨਾਂ ਦੀ ਜਾਂਚ ਹੋਣੀ ਚਾਹੀਦੀ, ਕਹਿੰਦੇ ਜੇ ਇਹਨਾਂ ਦੀ ਜਾਂਚ ਕਰਨ ਲੱਗੇ ਤਾਂ ਫਿਰ ਤਾਂ ਸਰਕਾਰ ਇਹਨਾਂ ਜੋਗੀ ਰਹਿ ਜੂ।
ਇਹਨਾਂ ਜੋਗੇ ਰਹਿ ਜਾਂਗੇ ਫਿਰ। ਹੂੰ
ਮੈਂ ਯਾਰ ਹੈਰਾਨ ਹੈਰਾਨ ਆ। ਹੁਣ ਇਹ ਵੀ ਕਿਸੇ ਟਾਈਮ ਆਪਦੀ ਦੁਕਾਨ ਹੋਊਗੀ ਇਹਨਾਂ ਦੀ, ਜਾਂ ਦੁਕਾਨ 'ਚ ਕੰਮ ਮੋਬਾਈਲਾਂ ਦੀ ਦੁਕਾਨ ਸੀ ਇਹਨਾਂ ਦੀ, ਜਿਵੇਂ ਸਾਰੇ ਜਾਣਦੇ ਆ।
ਹੂੰ
ਸੋ ਇਹ ਕੰਮ ਕਰਦੇ ਸੀ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਭਾਈ ਵੀ ਉਦੋਂ ਤੁਹਾਡਾ ਕੋਈ ਮੋਬਾਈਲ ਚੋਰੀ ਹੋ ਜਾਂਦਾ, 5 ਮੋਬਾਈਲ ਉੱਥੋਂ ਕੋਈ ਚੋਰੀ ਕਰਕੇ ਲੈ ਜਾਂਦਾ ਤੇ ਤੁਸੀਂ ਕੰਪਲੇਂਟ ਲਿਖਾਉਣ ਜਾਂਦੇ ਥਾਣੇ, ਤੇ ਕੰਪਲੇਂਟ ਥਾਣੇਦਾਰ ਕਹਿ ਜਾਂਦਾ ਵੀ ਜੀ ਇਹ 'ਚ ਨਹੀਂ ਸਰਕਾਰ ਉਲਝ ਸਕਦੀ ਹੈ, ਅਸੀਂ ਤਾਂ ਇਹਨਾਂ 'ਚ ਤੁਹਾਡੇ ਮੋਬਾਈਲਾਂ ਦੀ ਚੋਰੀ ਜੋਗੀ ਰਹਿ ਜਾਂਗੇ।
ਹੂੰ ਹੂੰ
ਯਾਰ ਇਹ ਕੀ ਕਹਿ ਰਹੇ ਹੋ ਤੁਸੀਂ, ਹੈਂ? ਮਤਲਬ ਕਿ ਚੋਰੀ ਤਾਂ ਬਾਈ ਜੀ ਸੂਈ ਦੀ ਵੀ ਚੋਰੀ ਆ ਤੇ ਜਹਾਜ਼ ਦੀ ਵੀ ਚੋਰੀ ਆ।
ਹੂੰ ਹੂੰ
ਦੇਖੋ ਨਾ, ਹਾਂ ਜੇ ਟਰਾਲੀ ਉਹਨਾਂ ਦੀ ਚੋਰੀ ਹੋਈ ਆ, ਉਹਨਾਂ ਲਈ ਤੁਸੀਂ ਪੁੱਛ ਕੇ ਦੇਖੋ ਉਹਨਾਂ ਕਿਸਾਨਾਂ ਤੋਂ, ਹੈਂ, ਜਿਨ੍ਹਾਂ ਨੇ ਉਹ ਟਰਾਲੀ ਦਾ ਮੁੱਲ ਉਹਨਾਂ ਲਈ ਕੀ ਆ?
ਹੂੰ
3-4 ਲੱਖ, 4-4 ਲੱਖ ਤੋਂ ਲੋਹਾ ਬਹੁਤ ਜ਼ਿਆਦਾ ਮਹਿੰਗਾ, 4-4 ਲੱਖ ਤੋਂ ਘੱਟ ਟਰਾਲੀ ਬਣਦੀ ਨਹੀਂ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੋਣਾ।
ਹੂੰ
ਮਤਲਬ ਕਿ ਇਹ ਹਾਸੋਹੀਣੇ ਬਿਆਨ ਆ ਜਿਹੜੇ ਇਹ ਵਿਧਾਨ ਸਭਾ ਦੇ ਮੂਹਰੇ ਖੜ ਕੇ ਦੇ ਰਹੇ ਆ।
ਹੂੰ।
ਸੋ ਇਹ ਅਨਫੋਰਚੂਨੇਟ ਆ, ਮੈਂ ਸਮਝਦਾ ਵੀ ਏਦੂ ਮੰਦਭਾਗਾ ਹੋ ਨਹੀਂ ਸਕਦਾ। ਸੋ ਆਉਣ ਵਾਲੇ ਸਮੇਂ 'ਚ ਲੋਕ ਮੈਨੂੰ ਲੱਗਦਾ ਵੀ ਇਹਦਾ ਜਵਾਬ।
ਕਿਸਾਨ ਆਗੂਆਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਆ। ਅੱਜ ਜਿਹੜੇ ਜੇਲ੍ਹਾਂ ਚੋਂ ਰਿਹਾ ਹੋਏ ਨੇ ਉਸ ਦਿਨ ਤੋਂ 19 ਮਾਰਚ ਤੋਂ ਫੜੇ ਹੋਏ ਸੀ, ਸਰਵਣ ਸਿੰਘ ਪੰਧੇਰ ਨੇ ਵੱਡਾ ਦਾਅਵਾ ਕੀਤਾ ਵੀ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਜਿਹੜਾ ਐਕਸ਼ਨ ਕੀਤਾ, ਜ਼ਬਰ ਕੀਤਾ, 27 ਦੇ ਵਿੱਚ ਇਕੱਠੇ ਚੋਣ ਲੜਨਗੇ।
ਦੇਖੋ ਜੀ, ਉਹ ਪੰਧੇਰ ਸਾਹਿਬ ਵੀ ਦੱਸ ਸਕਦੇ ਆ ਵੀ ਕੋਈ, ਕਿਉਂਕਿ ਉਹਨਾਂ ਨੂੰ ਜੇ ਕੋਈ ਗੱਲ ਪਤਾ ਲੱਗੀ ਹੋਊ ਤਾਂ ਉਹਨਾਂ ਨੇ ਹੈ ਨਾ ਬਿਆਨ ਦਿੱਤਾ ਹੋਊ।
ਹੂੰ
ਪਰ ਮੈਂ ਕਿਸਾਨਾਂ ਵਾਲੇ ਮੁੱਦੇ 'ਤੇ ਇਹ ਗੱਲ ਕਹਿਣੀ ਚਾਹੁੰਦਾ ਵੀ ਇਹ ਬੇਹੱਦ ਮੰਦਭਾਗਾ ਹੋਇਆ, ਕਿਉਂਕਿ ਦੇਖੋ ਰਾਤ ਨੂੰ ਪੁਲਿਸ ਜਿਸ ਹਿਸਾਬ ਨਾਲ ਜਾਂਦੀ ਆ, ਕੋਈ ਪਲੈਨਿੰਗ ਨਹੀਂ ਕੋਈ ਉਹਨਾਂ ਦੀ। ਜਿਵੇਂ ਟਰਾਲੀਆਂ ਦੀ ਆਪਾਂ ਗੱਲ ਕਰਦੇ ਹਾਂ ਵੀ ਟਰਾਲੀਆਂ ਕਿੱਥੋਂ ਲੱਭਦੀਆਂ ਨੇ, ਉਹ ਵੀ ਕਹਿੰਦੇ ਆ ਵੀ MLA ਦੇ ਨਜ਼ਦੀਕੀ ਸੀ, ਬੜੀਆਂ ਵੀਡੀਓਜ਼ ਪਈਆਂ।
ਹੂੰ
ਮਤਲਬ ਕਿ ਤੁਸੀਂ ਉਹ ਤਾਂ ਜੇ ਅੱਜ ਉਹ ਕਹਿੰਦੇ ਜੀ ਮਾਹੌਲ ਖਰਾਬ ਆ, ਫਿਰ ਮਾਹੌਲ ਤਾਂ ਜੀ ਫਿਰ ਮਤਲਬ ਕਿ ਸਾਲ ਦੇ ਬੈਠੇ ਸੀ ਉਹ ਤਾਂ।
ਹੂੰ।
ਜੇ ਤੁਸੀਂ ਸਾਲ ਦੇ ਵੀ ਉਹ ਧਰਨੇ ਤੇ ਸਾਲ ਦੇ ਬੈਠੇ ਆ, ਤੁਸੀਂ ਜੇ ਕੋਈ ਇਹਨੂੰ ਹੈਂਡਲ ਕਰਨਾ ਕੋਈ ਢੰਗ ਸਿਰ ਹੁੰਦਾ, ਮਤਲਬ ਕਿ ਮੈਂ ਸਮਝਦਾ ਵੀ ਇਹ ਕੋਈ ਢੰਗ ਨਾਲ ਇਹਨੂੰ ਹੈਂਡਲ ਨਹੀਂ ਕੀਤਾ ਗਿਆ।
ਨਹੀਂ, ਸਰਕਾਰ ਤੇ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਦਿੱਲੀ ਜਾਓ, ਪੰਜਾਬ ਦਾ ਕਿਉਂ ਨੁਕਸਾਨ ਕਰਦੇ ਹੋ?
ਨਹੀਂ, ਮਤਲਬ ਨਹੀਂ, ਠੀਕ ਆ, ਪੰਜਾਬ ਜੇ ਉਹ ਕਹਿ ਰਿਹਾ ਵੀ ਅਸੀਂ ਤੁਹਾਡੇ ਨਾਲ ਆ, ਜੇ ਭਾਈ ਤੁਸੀਂ ਨਾਲ ਹੋ ਤਾਂ ਫਿਰ ਤੁਸੀਂ ਪਹਿਲਾਂ ਤਾਂ ਧਰਨਿਆਂ 'ਚ ਵੀ ਬਹਿੰਦੇ ਹੁੰਦੇ ਸੀ, ਪਹਿਲਾਂ ਧਰਨਿਆਂ 'ਚ ਬਹਿੰਦੇ ਹੁੰਦੇ ਸੀ ਤੇ ਹੁਣ ਆਪਾਂ ਧਰਨੇ ਚੁਕਾਉਣ ਲੱਗ ਗਏ।
ਹੂੰ ਹੂੰ
ਤੁਸੀਂ ਧਰਨਾ ਸਾਈਡ ਤੇ ਵੀ ਕਰਾ ਸਕਦੇ ਸੀ, ਜੇ ਆਪਾਂ ਕੋਈ ਟ੍ਰੈਫਿਕ ਖੋਲ੍ਹਣ ਦੀ ਗੱਲ ਆ, ਧਰਨਾ ਸਾਈਡ ਤੇ ਵੀ ਕੀਤਾ ਜਾ ਸਕਦਾ, ਉਹ ਬੇਨਤੀ ਕਰ ਲੈਂਦੇ ਕੋਈ ਇਹਦਾ।
ਕਿਸਾਨ ਇਹੀ ਤਰਕ ਦੇ ਰਹੇ ਵੀ ਰਾਹ ਤਾਂ ਉਹਨਾਂ ਨੇ ਬੰਦ ਕੀਤੇ ਹਰਿਆਣੇ ਵਾਲਿਆਂ ਨੇ, ਅਸੀਂ ਤਾਂ ਸਾਈਡਾਂ ਤੇ ਬੈਠੇ ਆ।
ਹਾਂ ਹਾਂ ਹਾਂ, ਹਰਿਆਣੇ ਵਾਲਿਆਂ ਨੇ ਸਾਈਡਾਂ ਤੇ ਬੈਠੇ ਸੀ, ਕੋਈ ਇਹੋ ਜਿਹਾ ਕੋਈ ਮਤਲਬ ਕਿ ਕੋਈ ਹੱਲ ਲੱਭ ਲੈਂਦੇ। ਮਤਲਬ ਇਹ ਗੱਲਾਂ ਦੇਖੋ ਵੀ ਅਸੀਂ ਨਾਲ ਆ, ਇਹ ਤਾਂ ਸਿਰਫ ਹਾਈਪੋਥੈਟੀਕਲ ਬਿਆਨ ਨੇ ਕਹਿਣ ਨੂੰ, ਮਤਲਬ ਕਿ ਪਰ ਨਾਲ ਨਹੀਂ ਹੈਗੇ, ਵਿਰੋਧੀ ਨੇ ਜੋ ਗੱਲਾਂ ਹੁਣ ਸਾਹਮਣੇ ਆ ਰਹੀਆਂ।
ਹੂੰ ਪੰਜਾਬ ਦੀਆਂ ਔਰਤਾਂ ਨੂੰ 1000 ਰੁਪਇਆ ਦੇਣ ਦੀ ਗੱਲ ਆਖੀ ਸੀ, ਬਜਟ 4 ਲੰਘ ਗਏ, ਇੱਕ ਰਹਿ ਗਿਆ। ਕੀ ਲੱਗਦਾ ਮਿਲਣਗੇ ਕਿ ਗਰੰਟੀਆਂ ਰਹਿ ਜਾਣਗੀਆਂ ਇਕੱਲੀਆਂ?
ਨਹੀਂ, ਇਹ ਨਹੀਂ ਦਿੱਤਾ ਜਾਣਾ ਜੀ। ਪੰਜਾਬ ਸਰਕਾਰ ਦੀ ਹਾਲਾਤ ਨੇ ਜਿਹੜੇ ਇਹ ਅਲਾਉ ਨਹੀਂ ਕਰਦੇ, ਕਿਉਂਕਿ ਇੰਨਾ ਬਜਟ ਹੈ ਨਹੀਂ, ਨਹੀਂ ਤਾਂ ਹੁਣ ਤੱਕ ਦੇ ਦਿੰਦੇ। ਇਹ ਮੈਨੂੰ ਨਹੀਂ ਲੱਗਦਾ ਵੀ ਇਹ ਪੋਸੀਬਲ ਹੋਊਗਾ ਸਰਕਾਰ ਵਾਸਤੇ।
ਤੁਸੀਂ ਪਰਸਨਲੀ ਚਾਹੁੰਦੇ ਹੋ ਦਿੱਤਾ ਜਾਣਾ ਚਾਹੀਦਾ ਹੈ ਜਾਂ ਫਿਰ ਇਹ ਜਿਵੇਂ ਵੋਟਾਂ ਲੈਣ ਦਾ ਹੀ ਮਸਲਾ ਸੀ ਉਦੋਂ?
ਨਹੀਂ, ਜੇ ਵਾਅਦਾ ਦੇਖੋ ਇਹੀ ਤਾਂ ਜੀ, ਜੋ ਮੈਨੀਫੈਸਟੋ 'ਚ ਆਪਾਂ ਕਹਿ ਦਿੰਦੇ ਆ, ਜਿਵੇਂ ਵੀ ਕੋਈ ਵੀ ਗੱਲ ਆ ਬੋਲ ਦਿੰਦੇ ਆ ਲੀਡਰ, ਯਾਰ ਵਾਅਦਾ ਕੀਤਾ ਤੁਸੀਂ, ਵਾਅਦਾ ਪੂਰਾ ਕਰਨਾ ਤਾਂ, ਹਾਂ ਗਰੰਟੀਆਂ ਦਿੱਤੀਆਂ ਨੇ, ਵਾਅਦਾ ਪੂਰਾ ਕਰਨਾ ਤਾਂ ਬਣਦਾ, ਵਾਅਦਾ ਪੂਰਾ ਕਰਨਾ ਤਾਂ ਬਣਦਾ, ਮਤਲਬ ਕਿ ਬਣਦਾ ਬਿਲਕੁਲ।
ਹੂੰ ਹੂੰ ਗਰੰਟੀਆਂ। ਹਾਂ, ਆਖਰੀ ਬਜਟ 'ਚ ਫਿਰ ਵੋਟਾਂ ਲੈਣੀਆਂ ਪੈਣਗੀਆਂ।
ਹਾਂ, ਰਹਿ ਗਿਆ ਜੀ, ਉਹ ਵੀ ਸਾਲ ਰਹਿ ਗਿਆ ਹੁਣ। ਮੈਨੂੰ ਤਾਂ ਇਹ ਲੱਗਦਾ ਕਿਉਂਕਿ ਫਰਵਰੀ 'ਚ ਵੋਟਾਂ ਨੇ ਨਾ 2027 'ਚ, ਤੇ ਮਾਰਚ ਖਤਮ, ਅੱਜ 27-28 ਮਾਰਚ ਹੋ ਗਿਆ, ਮਾਰਚ ਖਤਮ, ਹਾਂ 1.5 ਸਾਲ, ਹਾਂ 1.5 ਸਾਲ ਰਹਿ ਗਿਆ, ਕਿਉਂਕਿ 3 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ।
ਹੂੰ ਹਾਂ, 2 ਸਾਲ, 1.5 ਸਾਲ, 1.75 ਸਾਲ ਹੀ ਰਹਿ ਗਏ।
ਹੁਣ 1.5 ਸਾਲ ਦੀ ਕਾਰਗੁਜ਼ਾਰੀ ਹੈ ਜਿਹੜੀ, ਹੁਣ ਪਤਾ ਲੱਗ ਜੂ ਸਰਕਾਰ ਕੀ ਕਰਦੀ ਆ। ਪਰ ਮੈਂ ਕਾਰਗੁਜ਼ਾਰੀ ਤਾਂ ਜਿਹੜੀ ਚਲੋ ਪੰਜਾਬ ਪੱਧਰ ਤੇ, ਕੋਈ ਮੈਂ ਕੋਈ ਐਡਾ ਲੀਡਰ ਨਹੀਂ ਬਾਈ ਗੁਰਪ੍ਰੀਤ ਵੀ ਮੈਂ ਹੁਣ ਪੂਰੇ ਪੰਜਾਬ ਦੇ ਮਸਲਿਆਂ ਦੀ ਗੱਲ ਕਰਾਂ, ਹੈ ਨਾ।
ਹੂੰ
ਉਹ ਤਾਂ ਵੱਡੇ ਲੀਡਰ ਨੇ, ਸਾਰੀਆਂ ਪਾਰਟੀਆਂ ਦੇ ਪੰਜਾਬ ਦੇ ਪ੍ਰਧਾਨ ਨੇ, ਉਹ ਕਰ ਸਕਦੇ ਆ।
ਹੂੰ
ਪਰ ਮੈਂ ਤਾਂ ਇੱਕ ਜਿਹੜੇ ਜ਼ਿਲ੍ਹੇ 'ਚ ਮੈਂ ਵਿਚਰਦਾ, ਹੈ ਨਾ, ਹਾਂ
ਇੱਥੇ ਤੁਸੀਂ ਆਪਣੀ ਸਰਕਾਰ ਨੂੰ ਕਿੰਨੇ ਨੰਬਰ ਦਿੰਦੇ ਹੋ, ਕਿਉਂਕਿ ਤੁਸੀਂ ਵੀ ਹਿੱਸਾ ਰਹੇ ਹੋ 2.5-3 ਸਾਲ?
ਬਰਨਾਲੇ 'ਚ ਤਾਂ ਜੀ ਮੈਂ ਇਹ ਕਹਿਣਾ ਵੀ ਮਾਈਨਸ ਆ, ਬਰਨਾਲੇ ਤਾਂ ਮਾਈਨਸ ਆ। ਕਿਉਂਕਿ ਉਹ ਮਾਈਨਸ ਕਿਉਂ ਆ ਮੈਂ ਤੁਹਾਨੂੰ ਦੱਸਦਾ।
ਹੂੰ
ਪੈਸੇ ਦਿੱਤੇ ਸਰਕਾਰ ਨੇ, ਮੈਂ ਦੇਖੋ ਜਿਹੜੀ ਗੱਲ ਕਹਿਣਾ ਮੈਂ ਔਨ ਰਿਕਾਰਡ ਕਹਿਣਾ, ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਪੈਸੇ ਦਿੱਤੇ ਆ, ਪੈਸੇ ਭੇਜੇ ਆ, 25, 28, 30 ਕਰੋੜ ਰੁਪਈਆ ਧਨੌਲੇ ਨੂੰ ਦਿੱਤਾ, ਪਰ ਧਨੌਲੇ ਦੇ ਵਿੱਚ ਉਹ 28 ਕਰੋੜ ਨਹੀਂ ਲੱਗਿਆ, ਉਹ ਮੈਂ ਕਹਿਣਾ 2.8 ਕਰੋੜ ਹੀ ਲੱਗਿਆ ਉਹ, ਬਾਕੀ ਸਾਰਾ ਇਹਨਾਂ ਦੀਆਂ ਜੇਬਾਂ 'ਚ ਜਾ ਰਿਹਾ।
ਹੂੰ ਹੂੰ ਕੱਟੜ ਇਮਾਨਦਾਰ ਨੇ ਸਾਰੇ।
ਇਹ ਕੱਟੜ ਇਮਾਨਦਾਰਾਂ ਦੀ ਜੇਬਾਂ 'ਚ ਜਾ ਰਿਹਾ ਜਿਹੜੇ ਇੱਥੇ ਬਰਨਾਲੇ ਦੇ ਲੋਕਲ ਲੀਡਰ ਨੇ। ਮਤਲਬ ਕਿ ਹਰ ਪਾਸੇ ਯਾਰ ਉੱਥੇ ਈਵਨ ਇੱਥੋਂ ਤੱਕ ਦੇਖੋ ਤੁਸੀਂ ਇੰਟਰਲੌਕ ਟਾਈਲਾਂ ਦਾ ਸਟੈਂਡਰਡ ਦੇਖੋ, ਇਹੀ ਉਹੀ ਲੀਡਰ ਨੇ ਜਿਹੜੇ ਇੰਟਰਲੌਕ ਟਾਈਲਾਂ ਖੜਕਾਉਂਦੇ ਫਿਰਦੇ ਹੁੰਦੇ ਸੀ, ਹੁਣ ਪਤਾ ਨਹੀਂ ਕਿੱਥੇ ਲੱਭਦੇ ਨਹੀਂ।
ਹੂੰ
ਤੁਸੀਂ ਇੰਟਰਲੌਕ ਟਾਈਲਾਂ ਤਾਂ ਦੇਖੋ, ਇੰਟਰਲੌਕ ਟਾਈਲਾਂ ਦਾ ਸਟੈਂਡਰਡ ਤਾਂ ਦੇਖੋ, ਕਹੀਂ ਇਹ ਟਾਈਲਾਂ ਪੈ ਰਹੀਆਂ ਨੇ, ਉਹਦੇ
ਆਹ ਰਜਵਾਹਾ ਟੁੱਟ ਗਿਆ ਜਿਹੜਾ ਠੀਕਰੀ ਵਾਲ ਕੋਲੇ ਕਹਿੰਦੇ।
ਟੁੱਟ ਗਿਆ ਉਹ।
ਹੂੰ
ਹਾਂ, ਤੁਸੀਂ ਹਾਲਾਤ ਦੇਖ ਲਓ। ਮਤਲਬ ਕਿ ਸਰਕਾਰ ਦੇ ਪੈਸੇ ਕੀ ਕਰਨਗੇ ਜਿਹੜੇ ਇੱਥੇ ਚੌਧਰੀ ਬਣਾਏ ਹੋਏ ਆ ਸਰਕਾਰ ਦੇ, ਉਹ ਤਾਂ ਵਿੱਚੋਂ ਹਿੱਸੇ ਭਾਲਦੇ ਆ।
ਹੂੰ
ਮਤਲਬ ਕਿ ਉਹਨਾਂ ਨੇ ਕੰਟਰੈਕਟਾਂ 'ਚੋਂ ਤਾਂ ਹਿੱਸੇ, ਮੈਨੂੰ ਐਂ ਦੱਸੋ, ਉਹ ਤਾਂ ਹਿੱਸੇ ਲੈਂਦੇ ਹੀ ਹੋਣਗੇ ਨਿੱਜੀ ਜਾਇਦਾਦਾਂ 'ਚੋਂ।
ਹੂੰ
ਉਹ ਨਿੱਜੀ ਜਾਇਦਾਦ ਸੀ ਉਹਨਾਂ ਦੀ, ਜਿਨ੍ਹਾਂ ਨੇ 3.5 ਉਹਨਾਂ ਤੋਂ ਹਿੱਸਾ ਭਾਲਦੇ ਸੀ। ਮਤਲਬ ਕਿ ਮੈਂ
ਜਿਹਨੇ ਸਰਕਾਰ ਨੂੰ ਜ਼ਮੀਨ ਵੇਚੀ ਉਹਨਾਂ ਤੋਂ ਪੈਸੇ ਮੰਗੇ,
ਜਿਹਨਾਂ ਨੇ ਸਰਕਾਰ ਨੂੰ ਜ਼ਮੀਨ ਵੇਚੀ 3.5 ਏਕੜ, ਉਹਨਾਂ ਦੀ ਐਸਟੀਪੀ ਜ਼ਮੀਨ ਆਈ, ਉਹਨਾਂ ਨੂੰ ਕਹਿੰਦੇ 20 ਲੱਖ ਰੁਪਈਆ, ਪਤਾ ਨਹੀਂ 30 ਲੱਖ ਰੁਪਈਆ ਕਿੱਲੇ ਦਾ।
ਹੂੰ
ਸਾਨੂੰ ਤਾਂ ਪਹਿਲਾਂ ਕਰੋੜ ਰੁਪਈਆ ਮੰਗਦੇ, ਫਿਰ 70 ਲੱਖ ਮੰਗਦੇ ਸੀ। ਉਹ ਕੋਈ ਸੌਦਾ ਨਿਬੜਿਆ ਨਹੀਂ। ਉਹਨਾਂ ਨੇ ਕਿਹਾ, ਕਹਿੰਦੇ ਜੀ ਅਸੀਂ 1 ਰੁਪਈਆ ਵੀ ਨਹੀਂ ਦੇਣਾ। ਦੇਣ ਵੀ ਕਿਉਂ ਜੀ, ਉਹਨਾਂ ਦੀ ਐਸਟੀਪੀ ਜ਼ਮੀਨ ਆਈ ਆ ਯਾਰ, ਉਹਨਾਂ ਦੇ ਪਿਓ ਦਾਦਿਆਂ ਨੇ ਪੁਰਖਿਆਂ ਨੇ ਪਤਾ ਨਹੀਂ ਕਿਵੇਂ ਕਮਾਈ ਹੋਊ, ਕੋਈ ਬਾਹਲੀ ਜ਼ਮੀਨ ਨਹੀਂ ਉਹਨਾਂ ਕੋਲ ਜਿੰਨਾ ਮੈਂ।
ਹੂੰ ਹੂੰ ਉਹ ਕਿਸ ਚੀਜ਼ ਵਾਸਤੇ ਮੰਗਦੇ, ਕਿਉਂ ਮੰਗਦੇ ਸੀ ਪੈਸੇ?
ਉਹ ਕਹਿੰਦੇ ਤੁਹਾਡੀ ਸਰਕਾਰ ਵੱਲੋਂ ਅਕਵਾਇਰ ਹੋਈ ਹੈ, ਜਿਵੇਂ ਕੱਲ੍ਹ ਨੂੰ ਨੈਸ਼ਨਲ ਹਾਈਵੇ 'ਚ ਕੋਈ ਜ਼ਮੀਨ ਆ ਜੇ, ਤੁਸੀਂ ਸੋਚ ਕੇ ਦੇਖੋ, ਨੈਸ਼ਨਲ ਹਾਈਵੇ ਤੁਹਾਡੀ ਜ਼ਮੀਨ ਆ ਜੇ, ਤੁਹਾਡਾ ਕਿੱਲਾ ਆ ਜੇ ਨੈਸ਼ਨਲ ਹਾਈਵੇ 'ਚ, ਬੀਜੇਪੀ ਦਾ, ਕਿਉਂਕਿ ਸੈਂਟਰ ਬੀਜੇਪੀ ਦੀ ਸਰਕਾਰ ਆ, ਉਹਨਾਂ ਦਾ ਸੈਂਟਰ ਦੀ ਸਰਕਾਰ ਦਾ ਕੋਈ ਲੀਡਰ ਕਵੇ ਵੀ ਭਾਈ ਤੁਹਾਡੀ ਨੈਸ਼ਨਲ ਹਾਈਵੇ ਜ਼ਮੀਨ ਆਈ ਆ, ਤੁਹਾਨੂੰ ਕਰੋੜ ਰੁਪਈਆ ਭਾਅ ਜਾਂ 1.25 ਕਰੋੜ ਰੁਪਈਆ, 20 ਲੱਖ ਰੁਪਈਆ ਤੁਸੀਂ ਮੈਨੂੰ ਦਿਓ।
ਹਾਂ ਹੂੰ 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 ਵੀ
ਐਂ ਪੰਜਾਬ ਸਰਕਾਰ ਨੇ ਐਸਟੀਪੀ ਚੋਂ ਲੈ ਲਈ, ਐਸਟੀਪੀ ਉਹਨਾਂ ਨੇ ਮਤਲਬ ਕਿ ਸੀਵਰੇਜ ਟ੍ਰੀਟਮੈਂਟ ਪਲਾਂਟ ਵਾਸਤੇ ਪੰਜਾਬ ਸਰਕਾਰ ਨੇ ਖਰੀਦਣੀ ਸੀ ਜ਼ਮੀਨ, ਉਹਨਾਂ ਨੇ ਖਰੀਦੀ, ਹਨਾ।
ਹੂੰ ਹੂੰ
ਇੱਥੋਂ ਦੇ ਜਿਹੜੇ ਲੀਡਰ ਨੇ ਉਹ ਕਹਿੰਦੇ ਜੀ ਸਾਨੂੰ ਹਿੱਸਾ ਚਾਹੀਦਾ।
ਹਿੱਸਾ ਚਾਹੀਦਾ, ਇਹ ਨਵਾਂ ਬਦਲਾਅ ਆਇਆ।
ਆਹ ਕੀਤਾ ਨਾ। ਹਾਂ, ਇਹੀ ਤਾਂ ਮੈਂ, ਇਹ ਬਹੁਤ ਵੱਡਾ ਬਦਲਾਅ। ਤੇ ਮੈਂ ਤੁਹਾਨੂੰ ਇਹੀ ਕਹਿਣਾ ਗੁਰਪ੍ਰੀਤ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਇਸ ਗੱਲ ਦੀ ਵੀ ਇਹ ਜੇ ਮੈਂ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਕੀਤੀ ਸੀ ਵੀ ਇਹ ਚੀਜ਼ ਤੇ ਨੱਥ ਪਾਓ, ਕਿਉਂਕਿ ਜੇ ਇਹ ਚੀਜ਼ ਤੇ ਨੱਥ ਨਹੀਂ ਪੈਂਦੀ ਨਾ, ਤੁਸੀਂ ਮੇਰੀ ਗੱਲ ਯਾਦ ਰੱਖਿਓ, 117 ਹਲਕੇ ਨੇ ਨਾ ਜਿਹੜੇ ਪੰਜਾਬ ਦੇ, ਹਰੇਕ ਹਲਕੇ 'ਚ ਜਿਹੜੇ ਸਿਆਸੀ ਜਮਾਤ ਦੇ ਲੀਡਰ ਨੇ, ਚਾਹੇ ਕੋਈ ਮਤਲਬ ਕਿ ਹਲਕਾ ਇੰਚਾਰਜ ਆ, ਚਾਹੇ ਕੋਈ ਉੱਥੋਂ ਦਾ MLA ਆ, ਜਿਹੜੀ ਵੀ ਪਾਰਟੀ ਦਾ, ਠੀਕ ਹੈ ਨਾ, ਉਸ ਤੋਂ ਬਾਅਦ ਗਾਹਾਂ ਉੱਥੇ ਨਗਰ ਕੌਂਸਲਾਂ ਦੇ ਵਿੱਚ ਪ੍ਰਧਾਨ ਹੋਣਗੇ, MC ਹੋਣਗੇ, ਸਾਰੇ ਸਿਆਸੀ ਜਮਾਤ ਦੇ ਲੀਡਰ ਨੇ ਨਾ ਜਿਹੜੇ, ਜੇ ਕਿਸੇ ਦੀ ਨੈਸ਼ਨਲ ਹਾਈਵੇ 'ਚ ਜ਼ਮੀਨ ਆਇਆ ਕਰੂ ਉਹ ਤੋਂ ਹਿੱਸਾ ਮੰਗਿਆ ਕਰਨਗੇ, ਜੇ ਕਿਸੇ ਦੀ ਕੋਈ ਹੋਰ ਸਰਕਾਰੀ ਅਦਾਰੇ 'ਚ ਜ਼ਮੀਨ ਆਇਆ ਕਰੂ ਉਹ ਤੋਂ ਹਿੱਸਾ ਇਹ ਰੀਤ ਪੈ ਜਾਣੀ ਆ।
ਹੂੰ ਹੂੰ ਹੂੰ
ਤੇ ਜੇ ਇਹਨਾਂ ਨੂੰ ਸਬਕ, ਜੇ ਇਹਨਾਂ ਨੂੰ ਸਜ਼ਾ ਦਿੱਤੀ, ਇਹਨਾਂ ਦੇ ਪਰਚੇ ਦਰਜ ਕੀਤੇ, ਇਹਨਾਂ ਨੂੰ ਮਤਲਬ ਕਿ ਇਹਦੀ ਬਣਦਾ ਜਿਹੜਾ ਇਹਦੀ ਸਜ਼ਾ ਜੇ ਦਿੱਤੀ, ਤਾਂ ਆਉਣ ਵਾਲੇ ਸਮੇਂ 'ਚ ਕਿਸੇ ਦੀ ਕੋਈ ਹਿੰਮਤ ਨਹੀਂ ਹੋਣੀ।
ਹੂੰ
ਸੋ ਇਹ ਚੀਜ਼ ਤਾਂ ਇਸ ਲਈ ਮੈਂ ਇਹ ਕਹਿੰਦਾ ਸੀ ਵੀ ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਆ, ਇਹਨੂੰ ਇਹਦੇ ਮਤਲਬ ਕਿ ਕਾਰਵਾਈ ਹੋਣੀ ਜ਼ਰੂਰੀ ਆ, ਤੇ ਹੁਣ ਵੀ ਕਹਿਣੇ ਆ।
ਹੁਣ ਆਖਰੀ ਸਵਾਲ ਹੈ, ਜਿਹੜੇ ਤਰੀਕੇ ਨਾਲ ਹਾਲਾਤ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਭਗਵੰਤ ਮਾਨ ਜਿਵੇਂ 2016 17 ਚ 18 19 ਚ ਕਹਿੰਦੇ ਸੀ ਕਿ ਡਲਾ ਤੋਂ ਡਲਾ ਹੋਤਾ ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਉਹ ਚੀਜ਼ਾਂ ਅੱਜ ਦੇ ਸਮੇਂ 'ਚ ਰਿਲੇਟ ਕਰਕੇ ਤੁਸੀਂ ਕਿਵੇਂ ਦੇਖਦੇ ਹੋ, ਪੰਜਾਬ ਦੇ ਵਿੱਚ ਆਪ ਦਾ ਕੀ ਭਵਿੱਖ ਨਜ਼ਰ ਆਉਂਦਾ ਤੁਹਾਨੂੰ?
ਮੈਂ ਫੇਰ ਕਿਹਾ ਗੁਰਪ੍ਰੀਤ, ਦੇਖੋ ਪੰਜਾਬ ਦੇ ਬਾਰੇ ਤਾਂ ਮੈਂ ਕਿਉਂਕਿ ਨਾ ਇੰਨਾ ਮੈਨੂੰ ਨੌਲੇਜ ਵੀ ਘੱਟ ਆ, ਹਨਾ, ਵੀ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ, ਪਰ ਮੈਂ ਤੁਹਾਨੂੰ ਜਿਹੜੇ ਹਾਦਸੇ ਬਰਨਾਲੇ 'ਚ ਹੋ ਰਹੇ ਨੇਗੇ, ਇੱਕ ਬਰਨਾਲਾ, ਇੱਕ ਆ ਭਦੌੜ ਕੱਲ੍ਹ ਵਾਲਾ, ਹਨਾ, ਦੋ ਹਲਕੇ ਤਾਂ ਆਪਣੇ ਸਾਹਮਣੇ ਨਾ ਇਹ।
ਹੂੰ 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 ਸੰਗਰੂਰ ਵੀ ਤੁਹਾਡੇ ਨੇੜੇ ਹੀ ਆ, ਰਾਜਧਾਨੀ ਆ।
ਹਾਂ, ਆਹ ਹਲਕਿਆਂ ਦੇ ਵਿੱਚ ਤਾਂ ਮਤਲਬ ਕਿ ਡਲਾ ਤੋਂ ਡਲਾ ਲੋਕ ਦਿਖਾਉਣਗੇ, ਇਹਨਾਂ ਦੇ ਡਲੇ ਪੈਣਗੇ, ਮੇਰੀ ਗੱਲ ਯਾਦ ਰੱਖਿਓ, ਇਹ ਹਾਲਾਤ ਇਹਨਾਂ ਦੇ ਬਣਨਗੇ, ਵੋਟਾਂ ਛੱਡੋ, ਇਹਨਾਂ ਦੇ ਡਲੇ ਪੈਣਗੇ ਸਾਡੇ ਬਰਨਾਲੇ 'ਚ ਵੀ ਤੇ ਭਦੌੜ 'ਚ ਵੀ।
ਹੂੰ ਹੂੰ ਇੰਨਾ ਮਾੜਾ ਹਾਲ ਹੈ?
ਇੰਨਾ ਮਾੜਾ ਹਾਲ ਆ ਜੀ, ਕਿਉਂਕਿ ਜਦੋਂ ਤੁਸੀਂ ਦੇਖੋ ਜੀ, ਜਦੋਂ ਤੁਸੀਂ ਆਮ ਲੋਕਾਂ ਦੇ ਯਾਰ ਤੁਸੀਂ ਕਿਰਤ ਨੂੰ ਪੈਣ ਲੱਗੇ, ਆਮ ਲੋਕਾਂ ਦੇ ਰੁਜ਼ਗਾਰ ਨੂੰ ਪੈਣ ਲੱਗੇ, ਲੋਕ ਅੱਗੇ ਕਰਨਗੇ ਕੀ?
ਹਜੇ ਤੁਸੀਂ ਤੁਹਾਨੂੰ ਵੋਟਾਂ ਪਾਤੀਆਂ ਯਾਰ, ਤੁਹਾਨੂੰ 30 30 40 40 ਹਜ਼ਾਰ ਤੇ ਜਿਤਾਤਾ, ਲੋਕ ਹੋਰ ਤੁਹਾਨੂੰ ਕੀ ਦੇ ਦੇਣ? ਤੁਹਾਨੂੰ ਹੱਕਾਂ ਦੀ ਰਾਖੀ ਵਾਸਤੇ ਵੋਟਾਂ ਪਾਈਆਂ ਸੀ, ਤੁਸੀਂ ਹੱਕਾਂ ਤੇ ਤੁਸੀਂ ਡਾਕਾ ਮਾਰਨ ਲੱਗੇ। ਤੁਸੀਂ ਹੋਰ ਲੋਕ ਜੇ ਕੋਈ ਡਾਕਾ ਮਾਰਦੇ ਸੀ, ਕੋਈ ਬਿਊਰੋਕ੍ਰੇਸੀ ਮਾਰਦੀ ਸੀ, ਕੋਈ ਅਫਸਰਸ਼ਾਹੀ ਕਰਦੀ ਸੀ, ਤੁਸੀਂ ਉਹਨਾਂ ਨੂੰ ਰੋਕਣਾ ਤਾਂ ਕੀ ਸੀ? ਤੁਸੀਂ ਕਹਿੰਦੇ ਹੋ ਵੀ ਸਾਨੂੰ ਪੈਸੇ ਦਿਓ, ਹੈ ਉਹਨਾਂ ਦੇ ਰੁਜ਼ਗਾਰ ਖੋਹੀ ਜਾਂਦੇ ਹੋ। ਹੈਂ ਤੁਸੀਂ ਜੇ ਕਿਸੇ ਦੀ ਜ਼ਮੀਨ ਆਉਂਦੀ ਹੈ ਤੁਸੀਂ ਉਹਦੇ 'ਚ ਹਿੱਸਾ ਭਾਲਣ ਲੱਗੇ, ਹੋਰ ਲੋਕ ਫਿਰ ਕੀ ਕਰਨਗੇ? ਹੁਣ ਹਜੇ ਵੀ ਵੋਟਾਂ ਭਾਲਦੇ ਆ। ਮੈਂ ਸਮਝਦਾ ਬਰਨਾਲੇ ਤੇ ਭਦੌੜ 'ਚ ਨਹੀਂ ਇਹਨਾਂ ਨੂੰ ਵੋਟਾਂ ਪੈਂਦੀਆਂ, ਬਾਕੀ ਚਾਹੇ ਸਾਰੇ ਪੰਜਾਬ 'ਚੋਂ ਪਈ ਜਾਣ ਉਹ ਮੈਨੂੰ ਪਤਾ ਨਹੀਂ, ਉਹ ਤੁਸੀਂ ਦੱਸ ਸਕਦੇ ਹੋ ਕਿਉਂਕਿ ਪੱਤਰਕਾਰਾਂ ਨੂੰ ਵੱਧ ਪਤਾ ਹੁੰਦਾ। ਬਰਨਾਲੇ ਤੇ ਭਦੌੜ 'ਚ ਇਹਨਾਂ ਦੇ ਹਾਲਾਤ ਦੇਖੋ ਕੀ ਹੋਣੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸੀ ਸਾਡੇ ਨਾਲ ਗੁਰਦੀਪ ਸਿੰਘ ਬਾਠ, ਆਮ ਆਦਮੀ ਪਾਰਟੀ ਦੇ ਨਾਲ ਰਹੇ ਨੇ ਲੰਬਾ ਸਮਾਂ, ਤੇ ਅੱਜ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਜਿਹੜੇ ਰਾਹ ਤੇ ਚੱਲ ਰਹੀ ਹੈ ਪੂਰੀ ਤਰ੍ਹਾਂ ਆਪਣੀ ਲੀਹ ਤੋਂ ਭਟਕੀ ਹੋਈ ਹੈ ਤੇ ਇਹਨਾਂ ਨਤੀਜਾ ਜਿਹੜਾ ਇਹਨਾਂ ਦਾ 2027 ਦੇ ਵਿੱਚ ਦੇਖਣ ਨੂੰ ਮਿਲੇਗਾ। ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਜਿਸ ਤਰ੍ਹਾਂ ਇਲਜ਼ਾਮ ਲੱਗ ਰਹੇ ਨੇ, ਉਹਨਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਵੱਡੇ ਸਵਾਲ ਆ ਜਿਹੜੇ ਉਹ ਲਗਾਤਾਰ ਖੜੇ ਹੋ ਰਹੇ ਨੇ।